ਮਾਰਚ ਦੇ ਵਿੱਚ ਮਰੀਜ਼ ਆਉਂਦਾ ਹੈ ਆਪਣੀ ਬਿਮਾਰੀ ਦੱਸਦਾ ਹੈ ਆਪਰੇਸ਼ਨ ਦਾ ਜ਼ਿਕਰ ਹੁੰਦਾ ਹੈ ਤਾਂ ਉਹਨਾਂ ਨੂੰ ਕਿਹਾ ਜਾਂਦਾ ਵੀ ਹੁਣ ਛੁੱਟੀਆਂ ਚੱਲਦੀਆਂ ਜਾਂ ਡਾਕਟਰ ਵੀ ਸਾਡਾ ਸਟਾਫ ਵੀ ਛੁੱਟੀ ਤੇ ਹੋਊਗਾ ਤੁਸੀਂ ਅਪ੍ਰੈਲ ਦੇ ਵਿੱਚ ਆਇਓ 15 ਅਪ੍ਰੈਲ ਨੂੰ ਆਇਓ ਅੱਜ 15 ਅਪ੍ਰੈਲ ਨੂੰ ਜਦੋਂ ਆਉਂਦੇ ਆ ਤਾਂ ਉਹਨੇ ਕਹਿ ਦਿੱਤਾ ਜਾਂਦਾ ਵੀ ਓਟੀ ਦਾ ਜੀ ਰੈਨੋਵੇਟ ਹੋਣੀ ਆ ਓਟੀ ਇਸ ਕਰਕੇ ਹੁਣ ਮਹੀਨੇ ਬਾਅਦ ਤੁਹਾਨੂੰ ਦੱਸਾਂਗੇ ਮਹੀਨੇ ਡੇਢ ਤੇ ਦਿੱਤੀ ਜਾਂਦੀ ਹੈ ਕੇਸ ਵੀ ਕਿਸੇ ਆਮਦਾਨੀ ਪੱਤਰਕਾਰ ਸਾਥੀ ਵੀਰ ਮੇਰਾ ਸਤਨਾਮ ਸਿੰਘ ਇਹਨਾਂ ਤੇ ਮਾਤਾ ਜੀ ਬਿਮਾਰ ਹੋਏ ਮੰਮੀ ਨੂੰ ਪਤਾ ਲੱਗਿਆ ਸੀ ਪਥਰੀ ਆ ਅਸੀਂ ਕਿਹਾ ਚਲੋ ਵੀ ਸਿਵਲ ਹਸਪੀਟਲ ਜਾਂਦੇ ਆ ਹਾਲਾਂਕਿ ਹੋਰ ਵੀ ਆਪਣੇ ਦੋਸਤ ਮਿੱਤਰ ਪ੍ਰਾਈਵੇਟ ਹਸਪੀਟਲ ਵੀ ਹੈਗੇ ਸਾਰਾ ਇਹ ਸਰਕਾਰੀ ਚ ਜਾਣਾ ਚਾਹੀਦਾ ਸਾਡੇ ਆਪਣੇ ਹਸਪੀਟਲ ਆ ਸਾਡੇ ਸਾਡੇ ਟੈਕਸ ਨਾਲ ਇਹ ਚੱਲਦੇ ਆ ਕੋ ਜਿਹੜੇ ਬਾਕੀ ਦਿਨ ਆ ਉਹਨਾਂ ਤੇ ਸਾਡਾ ਸਟਾਫ ਜਿਹੜਾ ਹੈਗਾ ਉਹ ਅੱਗੇ ਛੁੱਟੀ ਦੇ ਉੱਤੇ ਆ ਵੀ ਤੁਸੀਂ 15 ਨੂੰ ਆ ਜਾਓ ਤੁਹਾਨੂੰ ਅਸੀਂ ਅੱਗੇ ਡੇਟ ਦੇ ਦਾਂਗੇ ਅਸੀਂ ਕਿਹਾ ਠੀਕ ਹੈ ਜੀ ਅਸੀਂ 15 ਨੂੰ ਅੱਜ ਆਏ ਤੇ ਹੁਣ ਸਾਡੀ ਡੇਟ ਇਹਨਾਂ ਨੇ ਅੱਗੇ ਪਾਤੀ 15 ਮਈ ਦੀ ਇੱਕ ਮਹੀਨੇ ਬਾਅਦ ਹੁਣ ਕਹਿੰਦੇ ਆ ਵੀ ਇਹ 1 ਮਹੀਨੇ ਬਾਅਦ ਅਸੀਂ ਤੁਹਾਡਾ ਆਪਰੇਸ਼ਨ ਕਰਾਂਗੇ ਕਿਉਂਕਿ ਹੁਣ ਉਹ ਆਪਰੇਸ਼ਨ ਥੀਏਟਰ ਦੀ ਜਿਹੜੀ ਹੈਗੀ ਰੈਨੂਵੇਸ਼ਨ ਹੋਣੀ ਆ ਹੁਣ 60 ਸਾਲ ਤੋਂ ਉੱਪਰ ਦੀ ਉਹਨਾਂ ਦੀ ਉਮਰ ਤੇ ਬੰਦਾ ਪੇਸ਼ੈਂਟ ਤਾਂ ਦੇਖ ਨਹੀਂ ਹੁੰਦਾ ਆਪਣੀ ਅੱਖਾਂ ਸਾਹਮਣੇ ਐਦਾਂ ਤੰਗ ਹੁੰਦਾ ਪਰੇਸ਼ਾਨ ਹੁੰਦਾ ਤੇ ਇਹ ਹੁਣ ਕਹਿੰਦੇ ਵੀ 1 ਮਹੀਨੇ ਬਾਅਦ ਅਸੀਂ ਆਪਰੇਸ਼ਨ ਕਰਾਂਗੇ ਮਹੀਨੇ ਬਾਅਦ ਸਾਡਾ ਮਰੀਜ਼ ਘਰੇ ਲੇਟਦਾ ਰਹੇ ਤੜਫਦਾ ਰਹੇ ਦੁਖੀ ਹੋਵੇ ਅਸੀਂ ਆਪਣੀ ਅੱਖਾਂ ਸਾਹਮਣੇ ਦੇਖੀਏ ਫੇਰ ਇਹ ਬਿਲਡਿੰਗਾਂ ਚਿੱਟੇ ਹਾਤੀ ਇਹ ਚੱਟਣੇ ਨੂੰ ਬਣਾਏ ਹੋਏ ਆ ਨੂੰ ਵੀ ਹੁਣ ਇਹ ਹੀ ਕਿਹਾ ਗਿਆ ਵੀ ਕੋਈ ਗੱਲ ਨਹੀਂ ਜੀ ਜਿਹੜਾ ਤੁਹਾਡੇ ਪੇਸ਼ੈਂਟ ਹੈਗਾ ਏ ਮੈਂ ਜਦੋਂ ਗੱਲ ਕੀਤੀ ਸੀ ਉਹਨਾਂ ਦੇ ਨਾਲ ਵੀ ਐਮਐਮਓ ਸਾਹਿਬ ਦੇ ਨਾਲ ਉਹ ਕਹਿੰਦੇ ਕੋਈ ਗੱਲ ਨਹੀਂ ਤੁਹਾਡੇ ਪੇਸ਼ੈਂਟ ਦਾ ਛੇਤੀ ਕਰਵਾ ਦਿੰਦੇ ਆ ਮਤਲਬ ਕਿ ਸਫਾਰਸ਼ੀ ਜਾਂ ਜਿਨ੍ਹਾਂ ਤੋਂ ਪੈਸੇ ਕੁਛ ਹੈਗਾ ਉਹੀ ਤੇ ਤੁਸੀਂ ਇਹ ਗੱਲ ਕੀਤੀ ਵੀ ਅਸੀਂ ਆਪਣਾ ਨਹੀਂ ਭਾਈ ਸਵਾਰਥ ਦੇਖਣਾ ਅਸੀਂ ਲੋਕਾਂ ਦਾ ਵੀ ਦੇਖਣਾ ਇਹ ਤੁਹਾਨੂੰ ਕਹਿਤਾ ਜਦੋਂ ਤੁਸੀਂ ਐਸਐਮਐਮਓ ਸਾਹਿਬ ਨੂੰ ਕਾਲ ਕਰਿਆ ਕੋਈ ਨਾ ਜੀ ਅਸੀਂ ਕਰਵਾ ਦਿੰਦੇ ਆ ਇਹ ਕੋਈ ਟਿਊਬ ਨੂੰ ਪੈਂਚਰ ਲਾਉਣਾ ਵੀ ਰੱਖ ਕੇ ਤਸਲਾ ਕਰਾ ਦੇਣਾ ਜੇ ਤੁਹਾਡੇ ਕੋਲ ਸਿਸਟਮ ਹੀ ਨਹੀਂ ਹੈਗਾ ਜਦੋਂ ਤੁਸੀਂ ਇਹ ਗੱਲ ਮੰਨੋ ਵੀ ਸਾਡੇ ਰੈਨੂਵੇਸ਼ਨ ਚੱਲਦੀ ਆ ਸਾਡੇ ਕੋਲ ਹੈ ਨਹੀਂ ਜੇ ਤੁਸੀਂ ਕਹੋ ਵੀ ਹੁਣ ਤੁਸੀਂ ਕਿਹਨੂੰ ਕਰਵਾ ਦਿੰਨੇ ਫੇ ਕਿੱਦਾਂ ਕਰੋਗੇ ਜੇ ਤੁਹਾਡੀ ਕੋ ਰੈਨੂਵੇਸ਼ਨ ਚੱਲਣੀ ਆ ਇੱਕ ਪਾਸੇ ਤਾਂ ਹੋ ਜੋ ਜੇ ਕੋਈ ਆ ਗਿਆ ਜੇ ਕਿਸ ਨੇ ਡੰਡਾ ੜ ਦੇ ਦਿੱਤਾ ਜੇ ਗੱਲ ਤੇ ਦੇ ਦਿੱਤਾ ਗੂਠਾ ਫੇਰ ਹੋ ਜਾਊਗਾ ਜੀ ਫੇ ਕਿਤੇ ਵੀ ਹੋ ਜਾਊਗਾ ਜੇ ਗਰੀਬ ਆ ਗਿਆ ਉਹ ਤਾਂ ਕੀ ਕਰੋਗੇ ਅਸੀਂ ਤਾਂ ਕਰਾ ਲਾਂਗੇ ਗਰੀਬਾਂ ਨਾਲ ਦੱਸੋ ਕੀ ਕਰਦੇ ਹੋ ਜੇ ਤੇ ਓਟੀਓ ਨਹੀਂ ਹੈਗਾ ਜਿਹੜੇ ਹਸਪਤਾਲ 'ਚ ਓਟੀ ਹੈ ਨਹੀਂ ਫੇ ਲਿਖ ਕੇ ਲਾ ਦਿਓ ਬਾਹਰ ਸਰਕਾਰ ਹੱਥ ਘੜੇ ਕਰ ਦਵੇ ਅਤੇ ਹੱਥ ਜੋੜ ਕੇ ਵੀ ਸਾਡੇ ਤਾਂ ਵੀ ਇੱਥੇ ਓਟੀ ਹੈ ਨਹੀਂ ਕਿਰਪਾ ਕਰਕੇ ਇੱਥੇ ਨਾ ਆਇਓ ਬਈ ਹਸਪਤਾਲ ਦੇ ਵਿੱਚ ਓਟੀ ਨਾ ਹੋਵੇ, ਆਪਰੇਸ਼ਨ ਥੀਟਰੇ ਨਾ ਹੋਵੇ, ਉਹਦੀ ਰੈਨੂਵੇਸ਼ਨ ਚੱਲਦੀ ਹੋਵੇ, ਪਹਿਲਾਂ ਤੁਸੀਂ ਸੈਟਅਪ ਕਰੋ। ਜਿਹੜੇ 15 ਦਿਨਾਂ ਵਿੱਚ ਤੁਹਾਡੀ ਸਰਕਾਰੀ ਛੁੱਟੀਆਂ ਸੀ, ਉਹ 15 ਦਿਨਾਂ ਤੁਸੀਂ ਕੀ ਕਰਦੇ ਸੀ? ਜਦੋਂ 15 ਦਿਨ ਨੂੰ ਬੰਦਾ ਫੇਰ ਆਉਂਦਾ ਫੇਰ ਮਹੀਨੇ ਡੇਟ ਪਾ ਦੋ। ਹੁਣ ਮੁੜ ਕੇ 15 ਦਿਨ ਨੂੰ ਫੇਰ ਮਹੀਨੇ ਨੂੰ ਆਉਂਗੇ, ਫੇਰ ਕਹਦੋਂਗੇ ਵੀ 2 ਮਹੀਨੇ ਹੋ ਗਏ ਸਾਡਾ ਵਾਲੇ ਓਟੀ ਤਿਆਰ ਨਹੀਂ ਹੋਇਆ। ਇਸ ਗੱਲ ਦੀ ਕੀ ਗਾਰੰਟੀ ਆ? ਵੀ ਉਹ ਤਰੀਕ ਜਿਹੜੀ ਦਿੱਤੀ ਉਹਨੂੰ ਹੋ ਜਾਊਗਾ। ਦੋ ਚਾਰ ਬੰਦੇ ਲੰਗੇ ਆ ਬੋਲਣ ਤੋਂ ਡਰੀ ਜਾਂਦੇ ਲੋਕ। ਵੀ ਅਸੀਂ ਜੇ ਬੋਲ ਪਏ, ਮੁੜ ਕੇ ਅਸੀਂ ਤਾਂ ਆਉਣਾ ਫ ਭਾਈ ਮੈਨੂੰ ਇੱਕ ਬੰਦੇ ਨੇ ਦੱਸਿਆ ਕਹਿੰਦਾ ਵੀ ਸਾਡੇ ਵੀ ਐਵੇਂ ਪਥਰੀ ਜਾਈ ਉਹ ਸੀਗਾ ਪਥਰੀ ਦੇ ਅੰਦਰ ਚਲੇ ਗਏ ਉਹ ਡਾਕਟਰ ਕਹਿੰਦਾ ਵੀ ਹੈ ਨਹੀਂ ਇੱਥੇ ਭਾਈ ਸਮਾਂ ਨਹੀਂ ਹੈਗਾ ਟਾਈਮ ਨਹੀਂ ਹੈਗਾ ਉਸੇ ਡਾਕਟਰ ਨੇ ਪ੍ਰਾਈਵੇਟਲੀ ਬਾਹਰ ਕੀਤਾ ਉਸੇ ਡਾਕਟਰ ਨੇ ਉਹਦੇ ਕੋਲ ਬਾਹਰ ਸਮਾਂ ਹੈਗਾ ਸੀ ਠੀਕ ਤੁਹਾਨੂੰ ਸੁਵਿਧਾ ਠੀਕ ਮਿਲ ਰਹੀ ਆ ਹੈ ਜੀ ਬਸ ਠੀਕੇ ਆ ਜੀ ਇਹ ਗੱਲ ਹੁਣ ਇੱਥੇ ਅੰਕਲ ਖੜੇ ਸੀ ਸਾਡੇ ਨਾਲ ਆਏ ਤੁਸੀਂ ਵੀ ਇੱਥੇ ਨਾਲੇ ਸੀ ਕਿ ਤਾਂ ਉਹ ਕਹਿੰਦੇ ਵੀ ਹਾਂ ਹੁੰਦਾ ਤਾਂ ਇੱਥੇ ਇਦਾਂ ਹੀ ਆ ਸੀਗੇ ਬੋਲੋ ਨਹੀਂ ਜੀ ਮੈਂ ਆਪਣੀ ਵਾਈਫ ਨੂੰ ਛੱਡਣ ਜਾਣਾ ਗੱਲ ਕੀਤੀ ਸੀ ਸਰਦਾਰ ਸਾਹਿਬ ਦੀ ਵੀ ਉਹਨਾਂ ਨੇ ਕਿਹਾ ਵੀ ਮੈਨੂੰ ਤਾਂ ਭਾਈ ਦਵਾਈ ਵੀ ਨਹੀਂ ਮਿਲੀ ਤੇ ਮੈਂ ਹੁਣ ਇਸ ਤਰ੍ਹਾਂ ਹੀ ਆਪਣੀ ਵਾਈਫ ਨੂੰ ਲੈ ਕੇ ਚੱਲਿਆ ਉਹ ਸਰਦਾਰ ਸਾਹਿਬ ਫੇਰ ਆ ਕੇ ਇੱਥੇ ਸਿਸਟਮ ਡਾਕਟਰ ਇੱਕ ਮਰੀਜ਼ ਸੈਂਕੜਿਆਂ ਦੇ ਹਿਸਾਬ ਨਾਲ ਦਵਾਈ ਬਿਨਾਂ ਲਈ ਤੂੰ ਚੱਲੇ ਜੀ ਨਾਲੇ ਤੂੰ ਕਿਉਂ ਕਿਉਂਕਿ ਕੱਲੂ ਦੇਖਾਂਗੇ ਹੁਣ ਜੇ ਮਤਲਬ ਪਰ ਨਹੀਂ ਆਇਆ ਹੁਣ ਪੱਥਰ ਲਾ ਲਾ ਕੇ ਇਹਨੇ ਪੱਥਰ ਦਿਨ ਲਾ ਬਣੋ ਸਰਕਾਰ ਜੀ ਤੁਸੀਂ ਲਈ ਜਾਨੇ ਉੱਥੇ ਪੱਥਰ ਬਾਥਰੂਮਾਂ ਦੇ ਬਾਹਰ ਖੜ ਕੇ ਕਦੀ ਕਿਤੇ ਪੱਥਰ ਲਈ ਜਾਨੇ ਇੰਨੇ ਪੱਥਰ ਦੀ ਲਾਂ ਬਣੋ ਇਹਨਾਂ ਲੋਕਾਂ ਨੂੰ ਗਰਾਉਂਡ ਲੈਵਲ ਤੇ ਆ ਕੇ ਦੇਖੋ ਐਕਚੁਅਲੀ ਨਾ ਉਹ ਸਾਡੇ ਨਾਲ ਜੇ ਹੁਣੇ ਸਾਨੂੰ ਵੀ ਪਤਾ ਚੱਲਿਆ ਵੀ ਆਪਰੇਸ਼ਨ ਰਿਨੋਵੇਸ਼ਨ ਕਰਨੀ ਆ ਆਪਰੇਸ਼ਨ تھیਟਰ ਦੀ ਨਹੀਂ ਸਾਰੇ ਇਹ ਤਾਂ ਫਿਰ ਕੋਈ ਨਹੀਂ ਵੀ ਰਿਨੋਵੇਸ਼ਨ ਹੋਣੀ ਪਰ ਕਿੰਨਾ ਟਾਈਮ ਲੱਗੂਗਾ ਹੁਣ ਤੁਸੀਂ ਐਸ ਟਾਈਮ ਨੂੰ ਜੀ ਐਮਓ ਸਾਹਿਬ ਕਹਿੰਦੇ ਮੈਨੂੰ ਨਹੀਂ ਪਤਾ ਜੀ ਹੈਗਾ ਪਰ ਜਿਵੇਂ ਦੇ ਜਵਾਬ ਆ ਰਹੇ ਫਿਰ ਉਸ ਦਾ ਉਹਨਾਂ ਦਾ ਫਿਰ ਸਫਾਈ ਸੇਵਕਾਂ ਦੀ ਬਾਈਟ ਕਰ ਲੈਣੀ ਚਾਹੀਦੀ ਕਿਉਂਕਿ ਜਿਹੜੇ ਜੇ ਮੇਨ ਮੇਜਰ ਜਿਹੜੇ ਅਥਾਰਟੀ ਤੇ ਬੈਠੇ ਸਰ ਉਹਨਾਂ ਨੂੰ ਇਹ ਗੱਲ ਪਤਾ ਜੀ ਸਾਡੇ ਇੱਥੇ ਬੋਟ ਕਲੱਬ ਖੁੱਲਿਆ ਅਸੀਂ ਸਵਾਗਤ ਕਰਦੇ ਹਾਂ ਉਹਨਾਂ ਦਾ ਵੀ ਚਲੋ ਤੁਸੀਂ ਮਨੋਰੰਜਨ ਵਾਸਤੇ ਵੀ ਵਧੀਆ ਕੰਮ ਕਰ ਰਹੇ ਹੋ ਪਰ ਬੋਟ ਕਿਸਤੀ ਵਿੱਚ ਤਾਂ ਕੋਈ ਜਾ ਕੇ ਤਾਂ ਬੈਠੂਗਾ ਜਾਂ ਇੱਥੋਂ ਨਿਕਲੂਗਾ ਹਸਪਤਾਲਾਂ ਦੇ ਵਿੱਚੋਂ ਇੱਥੇ ਤਾਂ ਲੋਕਾਂ ਨੂੰ ਸਾਹ ਨਹੀਂ ਆ ਰਿਹਾ ਹਸਪਤਾਲ ਦੇ ਵਿੱਚ ਮਰੀਜ਼ ਬਿਮਾਰੀ ਦਾ ਇਲਾਜ ਕਰਵਾਉਣ ਆਉਂਦੇ ਆ ਪਰ ਸਰਕਾਰ ਦੇ ਹਸਪਤਾਲ ਖੁਦ ਬਿਮਾਰ ਨਜ਼ਰ ਆ ਰਹੇ ਆ ਕਿਉਂਕਿ ਮਰੀਜ਼ਾਂ ਨੂੰ ਇਹਨਾਂ ਹਸਪਤਾਲਾਂ ਦੇ ਵਿੱਚੋਂ ਖੱਜਲ ਖਵਾਰ ਹੋ ਕੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਾਣਾ ਪੈਂਦਾ ਐਸ ਵਕਤ ਰੂਪਨਗਰ ਦੇ ਸਿਵਲ ਹਸਪਤਾਲ ਦੇ ਬਾਹਰ ਖੜੇ ਆ ਜਾਂ ਹਸਪਤਾਲ ਦੇ ਵਿੱਚ ਖੜੇ ਆ ਇੱਥੇ ਮਾਰਚ ਦੇ ਵਿੱਚ ਮਰੀਜ਼ ਆਉਂਦਾ ਆਪਣੇ ਬਿਮਾਰੀ ਦੱਸਦਾ ਹੈ ਆਪਰੇਸ਼ਨ ਦਾ ਜ਼ਿਕਰ ਹੁੰਦਾ ਤਾਂ ਉਹਨਾਂ ਨੂੰ ਕਿਹਾ ਜਾਂਦਾ ਵੀ ਹੁਣ ਛੁੱਟੀਆਂ ਚੱਲਦੀਆਂ ਜਾਂ ਡਾਕਟਰ ਵੀ ਸਾਡਾ ਸਟਾਫ ਵੀ ਛੁੱਟੀ ਤੇ ਹੋਊਗਾ ਤੁਸੀਂ April ਦੇ ਵਿੱਚ ਆਇਓ 15 April ਨੂੰ ਆਇਓ ਅੱਜ 15 April ਨੂੰ ਜਦੋਂ ਆਉਂਦੇ ਆ ਤਾਂ ਹੁਣ ਇਹ ਕਹਿ ਦਿੱਤਾ ਜਾਂਦਾ ਵੀ OT ਦਾ ਜੀ ਰੈਨੋਵੇਟ ਹੋਣੀ ਆ OT ਇਸ ਕਰਕੇ ਹੁਣ ਮਹੀਨੇ ਬਾਅਦ ਤੁਹਾਨੂੰ ਦੱਸਾਂਗੇ ਮਹੀਨੇ ਡੇਟ ਦਿੱਤੀ ਜਾਂਦੀ ਹੈ ਕੇਸ ਵੀ ਕਿਸੇ ਆਮਦਾਨੀ ਪੱਤਰਕਾਰ ਸਾਥੀ ਵੀਰ ਮੇਰਾ ਸਤਨਾਮ ਸਿੰਘ ਇਹਨਾਂ ਦੇ ਮਾਤਾ ਜੀ ਬਿਮਾਰ ਹੋਏ ਕੀ ਗੱਲ ਹੋ ਗਈ ਬਾਈ ਬਾਈ ਮੰਮੀ ਨੂੰ ਪਤਾ ਲੱਗਿਆ ਸੀ ਪਥਰੀ ਆ ਅਸੀਂ ਕਹਾਂ ਚਲੋ ਵੀ ਸੀਵਲ ਹਸਪੀਟਲ ਜਾਂਦੇ ਆ ਹਾਲਾਂਕਿ ਹੋਰ ਵੀ ਆਪਣੇ ਦੋਸਤ ਮਿੱਤਰ ਪ੍ਰਾਈਵੇਟ ਹਸਪੀਟਲ ਵੀ ਹੈਗੇ ਸਾਰਾ ਵੀ ਸਰਕਾਰੀ ਚ ਜਾਣਾ ਚਾਹੀਦਾ ਸਾਡੇ ਆਪਣੇ ਹਸਪੀਟਲ ਆ ਸਾਡੇ ਸਾਡੇ ਟੈਕਸ ਨਾਲ ਇਹ ਚੱਲਦੇ ਆ ਸਰਕਾਰ ਵੀ ਦਾਅਵੇ ਵੱਡੇ ਕਰਦੀ ਆ ਚਲੋ ਅਸੀਂ ਵੀ ਸੁਣਦੇ ਆ ਤਾਂ ਅਸੀਂ ਇੱਥੇ ਆਏ ਆ ਕੇ ਇੱਥੇ ਚੈੱਕ ਅਪ ਕਰਾਇਆ ਤੇ ਉਹ ਕਹਿੰਦੇ ਵੀ ਚਲੋ ਤੁਸੀਂ ਸਾਡੇ ਜਿਹੜੇ ਅੱਗੇ ਦਿਨ ਹੈਗੇ ਆ ਉਹਨਾਂ ਦੇ ਜਿਹੜੇ ਦਿਨਾਂ ਦੇ ਵਿੱਚ ਆਪਰੇਸ਼ਨ ਹੁੰਦੇ ਆ ਉਹ ਦਿਨਾਂ ਦੇ ਵਿੱਚ ਕੋਈ ਛੁੱਟੀਆਂ ਕੋਈ ਜਿਹੜੇ ਬਾਕੀ ਦਿਨਾਂ ਉਹਨਾਂ ਤੇ ਸਾਡਾ ਸਟਾਫ ਜਿਹੜਾ ਹੈਗਾ ਅੱਗੇ ਛੁੱਟੀ ਦੇ ਉੱਤੇ ਆ ਵੀ ਤੁਸੀਂ 15 ਨੂੰ ਆ ਜਾਓ ਤੁਹਾਨੂੰ ਅਸੀਂ ਅੱਗੇ ਡੇਟ ਦੇ ਦਾਂਗੇ ਅਸੀਂ ਕਹਾਂ ਠੀਕ ਤੇ ਹੁਣ ਸਾਡੀ ਡੇਟ ਇਹਨਾਂ ਨੇ ਅੱਗੇ ਪਾਤੀ 15 ਮਈ ਦੀ ਇੱਕ ਮਹੀਨੇ ਬਾਅਦ ਹੁਣ ਕਹਿੰਦੇ ਆ ਵੀ ਇਹ ਇੱਕ ਮਹੀਨੇ ਬਾਅਦ ਅਸੀਂ ਤੁਹਾਡਾ ਆਪਰੇਸ਼ਨ ਕਰਾਂਗੇ ਕਿਉਂਕਿ ਹੁਣ ਉਹ ਆਪਰੇਸ਼ਨ ਥੀਏਟਰ ਦੀ ਜਿਹੜੀ ਹੈਗੀ ਰੈਨੂਏਸ਼ਨ ਹੋਣੀ ਆ ਉਹ ਹੁਣ ਰੈਨੂਏਸ਼ਨ ਕਰਕੇ ਉਹ ਮੰਮੀ ਦੇ ਦਰਦ ਹੋ ਰਿਹਾ ਉਹ ਵੀ ਦੱਸਿਆ ਵੀ ਦਰਦ ਹੋਣ ਲੱਗ ਗਿਆ ਭਾਈ ਸਾਡੇ ਜਿਆਦਾ ਤੇ ਉਸ ਕਰਕੇ ਅਸੀਂ ਐਮਰਜੈਂਸੀ ਆ ਵੀ ਦਰਦ ਸਹਿ ਨਹੀਂ ਹੁੰਦਾ ਦਰਦ ਪਥਰੀ ਦਾ ਦਰਦ ਪਤਾ ਹੀ ਆ ਪਿੱਤੇ ਦੀ ਪਥਰੀ ਦਾ ਦਰਦ ਜਦੋਂ ਪਿੱਠ ਵੱਲ ਨੂੰ ਜਾਂਦਾ ਤਾਂ ਬੰਦਾ ਮਰਨੇ ਵਾਲਾ ਹੋ ਜਾਂਦਾ ਲਿਟਣ ਲੱਗ ਜਾਂਦਾ ਹੁਣ 60 ਸਾਲ ਤੋਂ ਉੱਪਰ ਦੀ ਉਹਨਾਂ ਦੀ ਉਮਰ ਤੇ ਬੰਦਾ ਪੇਸ਼ੈਂਟ ਤਾਂ ਦੇਖ ਨਹੀਂ ਹੁੰਦਾ ਆਪਣੇ ਸਾਹਮਣੇ ਐਦਾਂ ਤੰਗ ਹੁੰਦਾ ਪਰੇਸ਼ਾਨ ਹੁੰਦਾ ਤੇ ਇਹ ਹੁਣ ਕਹਿੰਦੇ ਵੀ 1 ਮਹੀਨੇ ਬਾਅਦ ਅਸੀਂ ਆਪਰੇਸ਼ਨ ਕਰਾਂਗੇ ਤੇ ਦੱਸੋ ਵੀ ਇੱਕ ਗੋਲੀ ਦੇ ਦਿੱਤੀ ਵੀ ਜਦੋਂ ਖਾਈ ਜਾਓ ਜੀ ਹੁਣ ਦਰਦ ਦੀ ਫਿਰ ਇਹ ਹੁਣ ਤੁਸੀਂ ਦੱਸੋ ਵੀ ਸਰਕਾਰੀ ਹਸਪਤਾਲ ਦੇ ਵਿੱਚ ਸੁਵਿਧਾ ਹੈਗੀ ਐ ਐਦਾਂ ਦੀ ਐਦਾਂ ਦੀ ਹੋਣੀ ਚਾਹੀਦੀ ਆ ਪੇਸ਼ੈਂਟ ਆਉਂਦਾ ਅਸੀਂ ਤਾਂ ਚਲੋ ਫਿਰ ਵੀ ਕਰਾ ਲਾਂਗੇ ਬਾਹਰ ਕਿਤੇ ਹੈਨਾ ਚਲੋ ਇੱਥੇ ਅਸੀਂ ਬੋਲ ਵੀ ਸਕਦੇ ਆ ਪਤਾ ਨਹੀਂ ਕਿੰਨੇ ਕੇ ਪੇਸ਼ੈਂਟ ਇੱਥੇ ਆਉਂਦੇ ਲੈਣਾ ਲੱਗੇ ਹੁੰਦੀ ਆ ਭਰੇ ਭੇ ਹੁੰਦੇ ਸਾਰਾ ਕੁਝ ਤੇ ਉੱਥੋਂ ਆ ਕੇ ਮੁੜ ਜਾਂਦੇ ਵਿਚਾਰੇ ਖੱਜਲ ਖੁਆਰ ਹੁੰਦੇ ਆ ਉਹ ਤਾਂ ਬੋਲ ਵੀ ਨਹੀਂ ਸਕਦੇ ਹੁਣ ਇੱਥੇ ਵੀ ਅਸੀਂ ਜੇ ਬੋਲ ਪਏ ਮੁੜ ਕੇ ਅਸੀਂ ਤਾਂ ਆਉਣਾ ਫੇਰ ਇੱਥੇ ਹੀ ਆ ਕਿੱਥੇ ਜਾਵਾਂਗੇ ਲੋਕ ਭਾਈ ਪ੍ਰਾਈਵੇਟ ਹਸਪਤਾਲਾਂ 'ਚ ਜਾਣ ਲਈ ਮਜਬੂਰ ਕਰੇ ਹੋਏ ਆ ਦੋ ਦੋ ਮਹੀਨੇ ਚਾਰ ਚਾਰ ਮਹੀਨੇ ਇੱਥੇ ਪਥਰੀ ਦੇ ਛੋਟੇ ਜਿਹੇ ਆਪਰੇਸ਼ਨ ਨੂੰ ਪੁੱਛਦਾ ਨਹੀਂ ਕੋਈ ਭਾਈ ਮੈਨੂੰ ਇੱਕ ਬੰਦੇ ਨੇ ਦੱਸਿਆ ਕਹਿੰਦਾ ਵੀ ਸਾਡੇ ਵੀ ਐਉਂ ਪਥਰੀ ਦਾ ਹੀ ਹੋ ਸੀਗਾ ਪਥਰੀ ਦਾ ਅੰਦਰ ਚਲੇ ਗਏ ਉਹ ਡਾਕਟਰ ਕਹਿੰਦਾ ਵੀ ਹੈ ਨਹੀਂ ਇੱਥੇ ਭਾਈ ਸਮਾਂ ਨਹੀਂ ਹੈਗਾ ਟਾਈਮ ਨਹੀਂ ਹੈਗਾ ਉਸੇ ਡਾਕਟਰ ਨੇ ਪ੍ਰਾਈਵੇਟਲੀ ਬਾਹਰ ਕੀਤਾ ਉਸੇ ਡਾਕਟਰ ਨੇ ਉਹਦੇ ਕੋਲ ਬਾਹਰ ਸਮਾਂ ਹੈਗਾ ਸੀ ਹਾਲਾਂਕਿ ਚਲੋ ਮੈਂ ਇਹ ਜਿਹੜੇ ਡਾਕਟਰ ਸਾਹਿਬ ਸੀਗੇ ਉਹਨਾਂ ਦੀ ਉਪਲਾਈਟਲੀ ਗੱਲ ਕਰੀ ਪੇਸ਼ੈਂਟ ਨੂੰ ਚੰਗੀ ਤਰ੍ਹਾਂ ਦੇਖ ਰਹੇ ਸੀ ਪਰ ਉਹਨੂੰ ਅਸੀਂ ਕੀ ਕਰਾਂਗੇ ਡਾਕਟਰ ਸਾਹਿਬ ਵਧੀਆ ਬੋਲੇ ਵੀ ਜਾਂ ਪਲਾਈਟਲੀ ਗੱਲ ਵੀ ਕਰੀ ਆਪਰੇਸ਼ਨ ਥੀਏਟਰ ਤਾਂ ਵਿਹਲਾ ਨਹੀਂ ਮਹੀਨੇ ਬਾਅਦ ਸਾਡਾ ਮਰੀਜ਼ ਘਰੇ ਲੇਟਦਾ ਰਹੇ ਤੜਫਦਾ ਰਹੇ ਦੁਖੀ ਹੋਵੇ ਅਸੀਂ ਆਪਣੀ ਅੱਖਾਂ ਸਾਹਮਣੇ ਦੇਖੀਏ ਫਿਰ ਇਹ ਬਿਲਡਿੰਗਾਂ ਚਿੱਟੇ ਹਾਤੀ ਇਹ ਚਟਣੇ ਨੂੰ ਬਣਾਏ ਹੋਏ ਆ ਜੇ ਇੱਥੇ ਓਟੀਓ ਨਹੀਂ ਹੈਗਾ ਜਿਹੜੇ ਹਸਪਤਾਲ 'ਚ ਓਟੀਓ ਹੈ ਨਹੀਂ ਫਿਰ ਲਿਖ ਕੇ ਲਾ ਦਿਓ ਬਾਹਰ ਸਰਕਾਰ ਹੱਥ ਘੜੇ ਕਰ ਦਵੇ ਅਤੇ ਹੱਥ ਜੋੜ ਕੇ ਵੀ ਸਾਡੇ ਤਾਂ ਬਈ ਇੱਥੇ ਓਟੀਓ ਹੈ ਨਹੀਂ ਕਿਰਪਾ ਕਰਕੇ ਇੱਥੇ ਨਾ ਆਇਓ ਬਈ ਹੁਣ ਜਿਹੜਾ ਬੰਦਾ ਮਰਨ ਨੂੰ ਤਿਆਰ ਆ ਉਹ ਹ ਉਦੀ ਰੈਨੂਏਸ਼ਨ ਚੱਲਦੀ ਹੋਵੇ ਪਹਿਲਾਂ ਤੁਸੀਂ ਸੈਟਅਪ ਕਰੋ ਜਿਹੜੇ 15 ਦਿਨਾਂ ਵਿੱਚ ਤੁਹਾਡੀ ਸਰਕਾਰੀ ਛੁੱਟੀਆਂ ਸੀ ਉਹ 15 ਦਿਨਾਂ ਤੁਸੀਂ ਕੀ ਕਰਦੇ ਸੀ ਆਪਣਾ ਪਹਿਲਾਂ ਇੱਕ ਸੈਟਅਪ ਬੋਟੀ ਦਾ ਲੱਗ ਕਰਦੇ ਫਿਰ ਆਉਣ ਵਾਲੇ ਟਾਈਮ ਦੇ ਵਿੱਚ ਉਹਦੀ ਰੈਨੂਏਸ਼ਨ ਕਰਦੇ ਇਹ ਜਿਆਦਾ ਇਹਨਾਂ ਨੇ ਕਿਹਾ ਤੁਹਾਨੂੰ ਜਦੋਂ ਮਾਰਚ ਚ ਕਿਹਾ ਸੀ ਵੀ ਭਾਈ ਸਾਡਾ ਸਟਾਫ ਨੂੰ ਛੁੱਟੀ ਤੇ ਆ ਕੁਝ ਸਰਕਾਰੀ ਛੁੱਟੀਆਂ ਆ ਗਈਆਂ ਮਹੀਨਾ ਜਿਹੜਾ ਹੈਗਾ ਕੁਝ ਨਹੀਂ ਹੋ ਸਕਦਾ ਉਦੋਂ ਕਰ ਲੈਂਦੇ ਰੈਨੋਵੇਟ ਉਦੋਂ ਕਰ ਲੈਂਦੇ ਉਦੋਂ ਅਸੀਂ ਵੀ ਇਹਨਾਂ ਦੀ ਗੱਲ ਨੂੰ ਅੰਡਰਸਟੈਂਡ ਕੀਤਾ ਅਸੀਂ ਕਿਾ ਚਲੋ ਅੰਡਰਸਟੂਡ ਆ ਇਹ ਗੱਲ ਸਮਝਿਆ ਗੱਲ ਨੂੰ ਵੀ ਜੇ ਡਾਕਟਰ ਸਾਹਿਬ ਕਹਿ ਰਹੇ ਵੀ 15 ਦਿਨ ਨੂੰ ਆ ਜਾਓ ਚਲੋ 15 ਦਿਨ ਭਾਈ ਰੁਕ ਜਾਨੇ ਆ ਭਾਈ ਇਕੱਲੇ ਦਰਦ ਹੀ ਬੰਦੇ ਦੀ ਮਜਬੂਰੀ ਨਹੀਂ ਹੁੰਦੀ ਹੋਰ ਬੰਦੇ ਨਾਲ ਪ੍ਰੈਸ਼ਰ ਕਰਨ ਤੋਂ ਪਹਿਲਾਂ 100 ਚੀਜ਼ਾਂ ਦੇਖਣੀ ਆਉਂਦੀਆਂ ਵੀ ਕੋਈ ਮੇਰੀ ਮਦਦ ਲਈ ਆ ਸਕੂਗਾ ਸਾਡਾ ਸਿਸਟਮ ਕਿੱਦਾਂ ਦਾ ਹੋਊਗਾ ਕਿ ਇਹਨੂੰ ਕਿਹਨੂੰ ਅਸੀਂ ਮਦਦ ਲਈ ਬੁਲਾਵਾਂਗੇ ਸਾਡੇ ਨਾਲ ਕੌਣ ਰਹੂਗਾ ਬੰਦੇ ਨੇ ਬਹੁਤ ਕੁਝ ਦੇਖਣਾ ਹੁੰਦਾ ਆਪਰੇਸ਼ਨ ਤੋਂ ਪਹਿਲਾਂ ਵੀ ਅਸੀਂ ਆਪਰੇਸ਼ਨ ਕਰਾਉਣਾ ਭਾਈ ਸਾਡਾ ਸਿਸਟਮ ਐਦਾਂ ਦਾ ਹੋਵੇ ਉਹ ਉਹ ਵੀ ਅਸੀਂ ਦੇਖਣਾ ਹੁੰਦਾ ਸੀ ਕਿ ਚਲੋ 15 ਦਿਨ ਹੋਰ ਰੁਕਜੋ ਕੋਈ ਗੱਲ ਨਹੀਂ ਅਸੀਂ 15 ਦਿਨ ਤੱਕ ਆ ਜਾਾਂਗੇ ਜਦੋਂ 15 ਦਿਨ ਨੂੰ ਬੰਦਾ ਫੇਰ ਆਉਂਦਾ ਫੇਰ ਮਹੀਨੇ ਡੇਟ ਪਾ ਦੋ ਹੁਣ ਮੁੜ ਕੇ 15 ਦਿਨ ਨੂੰ ਫੇਰ ਮਹੀਨੇ ਨੂੰ ਆਉਂਗੇ ਫੇਰ ਕਹਦੋਂਗੇ ਵੀ 2 ਮਹੀਨੇ ਹੋ ਗਿਆ ਸਾਡਾ ਵਾਲੇ ਓਟੀ ਤਿਆਰ ਨਹੀਂ ਹੋਇਆ ਇਸ ਗੱਲ ਦੀ ਕੀ ਗਾਰੰਟੀ ਆ ਵੀ ਉਹ ਤਰੀਕ ਜਿਹੜੀ ਦਿੱਤੀ ਉਹਨੂੰ ਹੋ ਜਾਊਗਾ ਇਨਾ ਨਾ ਤਾਂ ਲੋਕਾਂ ਨੂੰ ਖੱਜਲ ਕਰਨਾ ਲਿਆ ਹੋਇਆ ਵੀ ਲੋਕੀ ਇੱਥੇ ਖੱਜਲ ਹੋਈ ਜਾਣ ਇੱਥੇ ਲੰਬੀਆਂ ਲੇਨਾਂ ਲੱਗਦੀਆਂ ਬਾਈ ਰੋਜ਼ ਇੱਥੇ ਗਰੀਬ ਬੰਦਾ ਇਨਾ ਦੁਖੀ ਹੁੰਦਾ ਕਿਸੇ ਨੂੰ ਬੁਸੀਂ ਪੁੱਛ ਲਓ ਆ ਬੰਦੇ ਮੈਂ ਕਹਿੰਦਾ ਖੜੇ ਇੱਥੇ ਸਾਰੇ ਗਵਾਹੀਆਂ ਭਰਦਣਗੇ ਮੈਨੂੰ ਇਸ ਗੱਲ ਦੀ ਬੜੀ ਤੁਸੀਂ ਸਾਰੇ ਦਵਾਈ ਦੂ ਹੀ ਲੈਣ ਆਏ ਹੋਏ ਹੋ ਦਵਾਈ ਵਗੈਰਾ ਲੈਣ ਆਏ ਹੋਏ ਹੋ ਤੁਹਾਡਾ ਮੈਡੀਕਲ ਸਟੋਰ ਹੈ ਤੁਹਾਡਾ ਮੈਡੀਕਲ ਸਟੋਰ ਹੈ ਤੁਸੀਂ ਬਾਈ ਜੀ ਹਾਂ ਜੀ ਠੀਕ ਹੈ ਤੁਹਾਨੂੰ ਸੁਵਿਧਾ ਠੀਕ ਮਿਲ ਰਹੀ ਆ ਹਾਂ ਜੀ ਬਸ ਠੀਕ ਹੈ ਜੀ ਬੰਦਾ ਬੋਲਦਾ ਦੇਖੋ ਬੋਲਦਾ ਨਹੀਂ ਵੀ ਕੱਲ ਨੂੰ ਡਾਕਟਰ ਤੇ ਦਵਾਈ ਲੈਣੀ ਆ ਕੋਈ ਊਜੀ ਦਵਾਈ ਨਾ ਦੇ। ਅਸੀਂ ਇਹੀ ਗੱਲ ਹੁਣ ਇੱਥੇ ਅੰਕਲ ਖੜੇ ਸੀ। ਸਾਡੇ ਨਾਲ ਆਏ ਤੁਸੀਂ ਵੀ ਇੱਥੇ ਨਾਲੇ ਸੀਗੇ। ਤਾਂ ਉਹ ਕਹਿੰਦੇ ਵੀ ਹਾਂ ਹੁੰਦਾ ਤਾਂ ਇੱਥੇ ਇਦਾਂ ਹੀ ਆ ਸੀਗੇ ਬੋਲੋ। ਨਹੀਂ ਜੀ ਮੈਂ ਆਪਣੀ ਵਾਈਫ ਨੂੰ ਛੱਡਣ ਜਾਣਾ। ਛੱਡਣ ਜਾਣਾ ਉਹਨੇ ਨਾਲੇ ਕੇ ਵੀ ਗੱਲ ਕਹੀ ਮੈਂ ਸਵੇਰੇ 10 ਵਜੇ ਦਾ ਆਇਆ ਵਾ। ਹੁਣ ਤੱਕ ਸਾਨੂੰ ਡਾਕਟਰ ਨਹੀਂ ਮਿਲਿਆ। ਬਾਹਰੇ ਲੈ ਲੈਣੇ ਕਹਿੰਦਾ ਦਵਾਈ ਚੱਲਿਆ ਮੈਂ ਲੈ ਕੇ ਘਰ ਆਈ। ਜੇ ਹੁਣ ਜਦੋਂ ਬੰਦੇ ਤਾਂ ਬੋਲਦੇ ਨਹੀਂ। ਉਹਨਾਂ ਨੂੰ ਪਤਾ ਵੀ ਅਸੀਂ ੱੱਕੇ ਖਾਣੇ ਦਾ ਫੇਰ ਆ ਕੇ ਇੱਥੇ ਹੀ ਆ। ਪਰ ਇਹ ਹਾਲਾਤ ਆ ਸਰਕਾਰ ਦਾਵੇ ਬੜੇ ਵੱਡੇ ਕਰਦੀ ਆ ਇੱਥੇ ਲੋਕਾਂ ਨੂੰ ਰੱਜ ਕੇ ਖੱਜਲ ਹੋਣਾ ਪੈਂਦਾ ਠੀਕ ਆ ਹੁਣ ਸਾਨੂੰ ਤਾਂ ਚਲੋ ਮਹੀਨੇ ਦੀ ਦੇਤੀ ਪਤਾ ਨਹੀਂ ਹੋਰ ਕਿੰਨੇ ਹੋਣੇ ਵਿਚਾਰੇ ਕੋਈ ਮੜਾ ਜੇ ਪੜਿਆ ਲਿਖਿਆ ਬੰਦਾ ਆ ਜਵੇ ਨਾ ਉਹਨੂੰ ਉਦਾਂ ਟਰੀਟ ਕੀਤਾ ਜਾਂਦਾ ਇੱਥੇ ਕੋਈ ਮਾਤਾ ਆ ਜਾਵੇ ਉਹਨੂੰ ਉਦਾਂ ਟਰੀਟ ਕੀਤਾ ਜਾਂਦਾ ਇਹ ਸਾਰਾ ਸਾਈਕੋਲੋਜੀਕਲ ਗੱਲਾਂ ਅਗਲਾ ਜਦ ਇਹ ਪਛਾਣ ਲੈਂਦਾ ਵੀ ਕਿੱਥੇ ਕੀ ਹਸਾਬ ਕਿਤਾਬ ਮੈਨੂੰ ਵੀ ਹੁਣ ਇਹੀ ਕਿਹਾ ਗਿਆ ਵੀ ਕੋਈ ਗੱਲ ਨਹੀਂ ਜੀ ਜਿਹੜਾ ਤੁਹਾਡੇ ਪੇਸ਼ੈਂਟ ਹੈਗਾ ਇਹ ਮੈਂ ਜਦੋਂ ਗੱਲ ਕੀਤੀ ਸੀ ਉਹਨਾਂ ਦੇ ਨਾਲ ਬਜਾਇਮੇ ਕਰਕੇ ਐਸਐਮਓ ਸਾਹਿਬ ਦੇ ਨਾਲ ਉਹ ਕਹਿੰਦੇ ਕੋਈ ਗੱਲ ਨਹੀਂ ਤੁਹਾਡੇ ਪੇਸ਼ੈਂਟ ਦਾ ਛੇ ਮਲਕੇ ਸਫਾਰਸ਼ੀ ਜਾਂ ਜਿਨ੍ਹਾਂ ਤੋਂ ਪੈਸੇ ਕੁਛ ਹੈਗਾ ਉਹੀ ਤੇ ਤੁਸੀਂ ਇਹ ਗੱਲ ਕੀਤੀ ਵੀ ਅਸੀਂ ਆਪਣਾ ਨਹੀਂ ਭਾਈ ਸਵਾਰਥ ਦੇਖਣਾ ਅਸੀਂ ਲੋਕਾਂ ਦਾ ਵੀ ਦੇਖਣਾ ਤੁਸੀਂ ਤਾਂ ਬਾਹਰ ਕਰਵਾ ਲੈਣਾ ਮੈਂ ਤਾਂ ਦੂਜੇ ਹਸਪੀਟਲ ਤੇ ਪ੍ਰਾਈਵੇਟ ਤੇ ਫਾਈਲ ਵੀ ਬਣਵਾ ਲਈ ਪਰ ਅਸਤੇ ਲੋਕਾਂ ਦੀ ਬੋਲ ਰਹੇ ਆ ਲੋਕਾਂ ਦਾ ਕੀ ਬਣੂਗਾ ਹੋਰ ਲੋਕ ਇੱਥੇ ੱੱਕੇ ਖਾ ਰਹੇ ਆ ਹੋਰ ਪਤਾ ਨਹੀਂ ਕਿੰਨੇ ਕੁ ਸੀਰੀਅਸ ਪੇਸ਼ੈਂਟ ਹੋਣੇ ਕਿੰਨੇ ਗਰੀਬ ਹੋਣੇ ਕਿੰਨੇ ਮਜਬੂਰ ਹੋਣੇ ਜਿਹੜੇ ਹੋਰ ਪ੍ਰਾਈਵੇਟ ਹਸਪੀਟਲਾਂ 'ਚ ਨਹੀਂ ਜਾ ਸਕਦੇ ਉਹ ਕਿੱਥੇ ਜਾਓਗੇ ਭਾਈ ਉਹ ਕਿੱਦਾਂ ਕਿੱਥੇ ਠੱਕੇ ਖਾਉਂਗੇ ਉਹਨਾਂ ਨੂੰ ਤਾਂ ਫੇਰ ਆਣਾ ਪੈਣਾ ਮਹੀਨੇ ਤੱਕ 2 ਮਹੀਨੇ ਤੱਕ ਉਹ ਤਾਂ ਬੋਲਣ ਦੀ ਵਿਚਾਰ ਹਿੰਮਤ ਵੀ ਨਹੀਂ ਕਰਦੇ ਹੁਣ ਤੁਸੀਂ ਕਿ ਦੇਖੋ ਇਹ ਕਹਿੰਦੇ ਨੇ ਵੀ ਤੁਸੀਂ ਵਿਚਾਰਚੀ ਮੈਂ ਚਾਹੁੰਦਾ ਅਸੀਂ ਸਾਡੀ ਸਾਰਿਆਂ ਨਾਲ ਗੱਲਬਾਤ ਹੁੰਦੀ ਹੈ ਨਾ ਅਸੀਂ ਵਿਧਾਇਕਾਂ ਕੋਲ ਵੀ ਜਾਂਦੇ ਆ ਅਸੀਂ ਮੰਤਰੀਆਂ ਕੋਲ ਵੀ ਜਾਂਦੇ ਆ ਸਾਰੇ ਸਾਨੂੰ ਬਾਇ ਨੇਮ ਜਾਣਦੇ ਆ ਠੀਕ ਹੈ ਜੀ ਪਰ ਅਸੀਂ ਉਹਨਾਂ ਤੋਂ ਸਬਰਸ਼ਾ ਨਹੀਂ ਪਵਾਇਆ ਅਸੀਂ ਲਾਈਨਾਂ 'ਚ ਖੜ ਕੇ ਪਰਚੀਆਂ ਘਟਾਈਆਂ ਲਾਈਨਾਂ 'ਚ ਖੜ ਕੇ ਟੈਸਟ ਕਰਾਏ ਆ 15 ਦਿਨ ਬਾਅਦ ਫੇਰ ਆ ਕੇ ਇੱਥੇ ਠੱਕੇ ਖਾਦੇ ਤੇ ਮੈਨੂੰ ਗੁੱਸਾ ਤਾਂ ਆਉਂਦਾ ਹੀ ਆ ਬੰਦੇ ਨੂੰ ਪੇਸ਼ੈਂਟ ਸਾਡਾ ਦੁਖੀ ਹੋਵੇ ਘਰ ਚ ਕਰਾ ਰਿਆ ਹੋਵੇ ਜਦੋਂ ਦਰਦ ਹੁੰਦਾ ਬਈ ਚੀਕਾਂ ਨਿਕਲ ਜਾਂਦੀਆਂ ਚੰਗੇ ਭਲੇ ਬੰਦੇ ਦੀਆਂ ਉਹ ਤਾਂ ਫੇਰ ਆਪਾਂ ਨੂੰ ਤਾਂ ਪ੍ਰਮਾਤਮਾ ਨੇ ਦਿੱਤਿਆ ਬਾਈ ਆਪਾਂ ਤਾਂ ਚਲੋ ਕਰ ਲਾਂਗੇ ਪਰ ਜਿਹੜਾ ਜਮਾਂ ਹੀ ਗਰੀਬ ਆਉਂਦਾ ਉਹ ਇੱਕ ਆਸ ਲੈ ਕੇ ਆਉਂਦਾ ਵੀ ਚਲ ਮੇਰਾ ਉੱਥੇ ਖਰਚਾ ਨਹੀਂ ਹੋਣਾ ਪਰ ਉਹ ਵੀ ਨਿਰਾਸ਼ ਮੁਰਦਾ ਫੇਰ ਕਹਿੰਦਾ ਬਾਈ ਅਸੀਂ ਵੀ ਗੱਲ ਤੇ ਕਰਾਂਗੇ ਅਸੀਂ ਟੈਕਸ ਨਹੀਂ ਦਿੰਦੇ ਅਸੀਂ ਟੈਕਸ ਪੇ ਕਰਦੇ ਅਸੀਂ ਆਉਣਾ ਹੈ ਸਿਵਲ ਹਸਪੀਟਲਾਂ ਦੇ ਵਿੱਚ ਅਸੀਂ ਪ੍ਰਾਇਓਰਟੀ ਦਿੱਤੀ ਹੈ ਸਿਵਲ ਹਸਪੀਟਲ ਨੂੰ ਪਹਿਲਾਂ ਵੀ ਅਸੀਂ ਇੱਥੇ ਆ ਕੇ ਕਰਨਾ ਹੈ ਅਸੀਂ ਇੱਥੋਂ ਕਰਾਉਣਾ ਟ੍ਰੀਟਮੈਂਟ ਚਲੋ ਨੋ ਕਰਦੇ ਆ ਸਿਵਲ ਹਸਪੀਟਲ ਚ ਬੰਦੇ ਜਿਹੜੇ ਆਗੇ ਜੇ ਸਰਕਾਰੀ ਸਕੂਲਾਂ ਚ ਜਿਹੜੇ ਟੀਚਰ ਆ ਵੈਲ এডਿਕੇਟਿਡ ਜਿਹੜੇ ਆਗੇ ਅਸੀਂ ਇੱਥੇ ਤਾਂ ਡਾਕਟਰਾਂ ਨੂੰ ਕਸੂਰ ਦਿੰਦੇ ਨਹੀਂ ਅਸੀਂ ਸਿਸਟਮ ਨੂੰ ਕਹਿੰਦੇ ਆ ਬਈ ਯਾਰ ਸਿਸਟਮ ਜਿਹਨਾਂ ਨੇ ਬਣਾਉਣਾ ਸੀ ਤੁਸੀਂ ਟਾਰਾਂ ਮਾਰੀ ਜਾਂਦੇ ਹੋ ਚਾੱਕ ਕੇ ਪਹਿਲਾਂ ਜੀ ਤੁਸੀਂ ਅ ਕਲੀਨਿਕ ਖੋਲਤੇ ਜੀ ਆਗੇ ਜੀ ਆਮ ਮਹੱਲਾ ਕਲੀਨਿਕ ਉਹਨਾਂ ਦਾ ਵੀ ਕੁਝ ਨਹੀਂ ਬਣਿਆ ਤੇ ਹੁਣ ਜਿਹੜੇ ਆਪਰੇਸ਼ਨ ਥੀਟਰ ਦੇ ਵਿੱਚ ਪਲਾਸਟਰ ਹੋਣਾ ਸੀਗਾ ਲੱਤਾਂ ਦਾ ਕਹਿੰਦੇ ਉਹਨੂੰ ਆਪਰੇਸ਼ਨ ਥੀਟਰ ਨੂੰ ਪਲੱਸਟਰ ਹੋਣਾ ਕਹਿੰਦੇ ਹੂੰ ਹੂੰ ਸੋ ਉਹਨੂੰ ਬਦਲਤਾ ਦਓ ਕਿਤੇ ਹੱਲ ਤਾਂ ਕੋਈ ਦੇ ਦਿਓ ਸੋ ਇਹ ਹਾਲਾਤ ਆ ਭਾਈ ਮੈਂ ਤਾਂ ਇਹ ਕਹਿੰਨਾ ਪੱਥਰ ਲਾ ਲਾ ਕੇ ਐਨੇ ਪੱਥਰ ਦਿਨ ਲਾ ਬਣੋ ਸਰਕਾਰ ਜੀ ਤੁਸੀਂ ਲਾਈ ਜਾਂਦੇ ਹੋ ਉੱਥੇ ਪੱਥਰ ਬਾਥਰੂਮਾਂ ਦੇ ਬਾਹਰ ਖੜ ਕੇ ਕਦੀ ਕਿਤੇ ਪੱਥਰ ਲਾਈ ਜਾਂਦੇ ਐਨੇ ਪੱਥਰ ਦਿਨ ਲਾ ਬਣੋ ਇਹਨਾਂ ਲੋਕਾਂ ਨੂੰ ਗਰਾਊਂਡ ਲੈਵਲ ਤੇ ਆ ਕੇ ਦੇਖੋ ਇਹਨਾਂ ਦੀ ਕੋਈ ਸਾਰ ਲੈ ਲਓ ਇਹ ਰੋਲ ਰਹੇ ਆ ਲੋਕ ਗਰੀਬ ਇੱਥੇ ੱੱੱਕੇ ਖਾ ਰਹੇ ਆ ਇਹਨਾਂ ਨੂੰ ਸਮੇਂ ਤੇ ਤਰੀਕਾ ਤੇ ਤਰੀਕਾ ਮਿਲ ਰਹੀਆਂ ਤਰੀਕ ਤੇ ਤਰੀਕ ਤਰੀਕ ਤੇ ਤਰੀਕ ਬਸ ਇਹਨਾਂ ਨੂੰ ਇੱਥੇ ਇਲਾਜ ਨਹੀਂ ਸੋ ਤਰੀ ਜਿਨ੍ਹਾਂ ਘਰ ਜਾ ਕੇ ਰੋਣਾ ਵਿਚਾਰੇ ਦਾ ਕਰਲਾਉਣਾ ਜਿਹਦੇ ਦਰਦ ਹੋ ਰਿਹਾ ਜਿਹਨੂੰ ਤਕਲੀਫ ਹੋ ਰਹੀ ਆ ਉਹਦੇ ਵਾਸਤੇ ਮਹੀਨਾ ਕਿਦਾਂ ਲੰਘਣਾ ਇੱਕ ਮਿੰਟ ਨਹੀਂ ਬਾਈ ਲੰਘਦਾ ਦੁਖੀ ਬੰਦੇ ਦਾ ਉਹਨੂੰ ਤਾਂ ਘੜੀ ਦਿਖਦੀ ਐ ਇੱਕ ਇੱਕ ਸੋਈ ਇੱਕ ਇੱਕ ਸੈਕਿੰਡ ਚੱਲਦਾ ਦਿਖਦਾ ਜਿਹੜਾ ਬੰਦਾ ਦੁਖੀ ਹੁੰਦਾ ਐਥੇ ਮਹੀਨੇ ਦੀ ਡੇਟ ਪਾਤੀ ਮਿੰਟ ਦੇ ਵਿੱਚ ਵੀ ਸਾਡੀ ਰੀਨੋਵੇਸ਼ਨ ਹੋ ਰਹੀ ਐ ਹੁਣ ਅਸੀਂ ਡਾਕਟਰ ਸਾਹਿਬ ਨੂੰ ਮਿਲੇ ਉਹ ਕਹਿੰਦੇ ਜੀ ਪਹਿਲਾਂ ਸਾਡੇ ਕੋਲ ਬਹੁਤ ਆਪਰੇਸ਼ਨ ਐ ਇਸ ਕਰਕੇ ਅਸੀਂ ਮਹੀਨੇ ਦੀ ਡੇਟ ਪਾਈ ਪਰ ਤੁਹਾਨੂੰ ਤਾਂ ਰੀਜ਼ਨ ਇਹ ਦੱਸ ਕੇ ਪਾਈ ਜਣਾ ਵੀ ਆਪਰੇਸ਼ਨ ਸਾਨੂੰ ਨਹੀਂ ਕਿਵੇਂ ਪਤਾ ਲੱਗਿਆ ਵੀ ਭਾਈ ਆਪਰੇਸ਼ਨ ਥਰੇਟਰ ਦੇ ਵਿੱਚ ਰੀਨੋਵੇਸ਼ਨ ਰੀਨੋਵੇਸ਼ਨ ਨੂੰ ਤੁਸੀਂ ਉੱਥੇ 버ਗਰ ਖਿਲਾਉਣੇ ਆ ਪਹਿਲਾਂ ਮਰੀਜ਼ ਨੂੰ ਵੀ ਹਾਂ ਭਾਈ ਤੁਸੀਂ ਉਹਨੂੰ ਸੋਹਣਾ ਡੋਕਰ ਵਾਰੇ ਡੈਕੋਰੇਟ ਕਰਵਾਵਾਇਆ ਤੇ ਤੁਹਾਨੂੰ ਕਹਤਾਂ ਜਦੋਂ ਤੁਸੀਂ ਐਸਐਮਐਸ ਸਾਹਿਬ ਨੂੰ ਕਾਲ ਕਰਿਆ ਕੋਈ ਨਾ ਜੀ ਅਸੀਂ ਕਰਵਾ ਦਿੰਨੇ ਆ ਇਹ ਕੋਈ ਟਿਊਬ ਨੂੰ ਪੈਂਚਰ ਲਾਉਣਾ ਵੀ ਰੱਖ ਕੇ ਤਸਲਾ ਕਰਾ ਦੇਣਾ ਜੇ ਤੁਹਾਡੇ ਕੋਲ ਸਿਸਟਮ ਹੀ ਨਹੀਂ ਹੈਗਾ ਜੇ ਤੁਸੀਂ ਕਹਿੰਦੇ ਰੈਨੂਏਸ਼ਨ ਹੋਣੀ ਆ ਜਦੋਂ ਤੁਸੀਂ ਇਹ ਗੱਲ ਮੰਨੋ ਵੀ ਸਾਡੇ ਰੈਨੂਏਸ਼ਨ ਚੱਲਦੀ ਆ ਸਾਡੇ ਕੋਲ ਹੈ ਨਹੀਂ ਜਦ ਤੁਸੀਂ ਕਹੋ ਵੀ ਹੁਣ ਤੁਸੀਂ ਕਾਨੂੰ ਕਰਵਾ ਦਿੰਨੇ ਫੇ ਕਿੱਦਾਂ ਕਰੋਗੇ ਜੇ ਤੁਹਾਡੇ ਕੋਲ ਰੈਨੂਏਸ਼ਨ ਹੀ ਚੱਲਣੀ ਆ ਇੱਕ ਪਾਸੇ ਤਾਂ ਹੋ ਜੋ ਜੇ ਕੋਈ ਆ ਗਿਆ ਜੇ ਕਿਸੇ ਨੇ ਡੰਡਾ ਢ ਦੇ ਦਿੱਤਾ ਜਾਂ ਗੱਲ ਤੇ ਦੇ ਦਿੱਤਾ ਗੂਠਾ ਫਿਰ ਹੋ ਜਾਊਗਾ ਜੀ ਫੇ ਕਿਤੇ ਵੀ ਹੋ ਜਾਊਗਾ ਜੇ ਗਰੀਬ ਆ ਗਿਆ ਉਹਦਾ ਕੀ ਕਰੋਗੇ ਅਸੀਂ ਤਾਂ ਕਰਾ ਲਾਂਗੇ ਗਰੀਬਾਂ ਨਾਲ ਦੱਸੋ ਕੀ ਕਰਦੇ ਹੋ ਤੁਸੀਂ ਭਾਈ ਭਗਵਾਨਤਮਾਨ ਦਾ ਤਾਂ ਇਹ ਵੀ ਬਿਆਨ ਆਇਆ ਸੀਗਾ ਵੀ ਹੁਣ ਜੀ ਖੱਜਲ ਖੁਆਰ ਨਹੀਂ ਹੋਣਾ ਪਊਗਾ ਜੇ ਕੋਈ ਹਸਪਤਾਲ ਦੇ ਵਿੱਚ ਦਵਾਈ ਨਹੀਂ ਹੈਗੀ ਡਾਕਟਰ ਖੁਦ ਜਾ ਕੇ ਮੈਡੀਕਲ ਸਟੋਰ ਤੋਂ ਲੈ ਕੇ ਆਊਗਾ ਕੋਈ ਪੈਸਾ ਨਹੀਂ ਦੇਣਾ ਪੈਣਾ ਹਸਪਤਾਲ ਜਾਂ ਮੈਡੀਕਲ ਸਟੋਰ ਤੋਂ ਤਾਂ ਛੱਡੋ ਤੁਸੀਂ ਇੱਥੇ ਹਸਪਤਾਲ ਦੇ ਵਿੱਚ ਡਾਕਟਰ ਨਹੀਂ ਮਿਲ ਰਿਹਾ ਦਵਾਈ ਤਾਂ ਕੀ ਮਿਲਨੀ ਸੋ ਭਾਈ ਬਹੁਤ ਬੁਰਾ ਹਾਲ ਆ ਆਪਣੇ ਲਈ ਨਹੀਂ ਅਸੀਂ ਬੋਲ ਰਹੇ ਅਸੀਂ ਗੱਲ ਕਰਦੇ ਆ ਉਹਨਾਂ ਗਰੀਬਾਂ ਦੀ ਲਾਚਾਰਾਂ ਦੀ ਜਿਹੜੇ ਬੋਲ ਨਹੀਂ ਸਕਦੇ ਅਸੀਂ ਤਾਂ ਕਰਾ ਲਾਂਗੇ ਬਾਹਰ ਵੀ ਸਾਡਾ ਸਰਜੂਗਾ ਮਹਾਰਾਜ ਦੀ ਕਿਰਪਾ ਦੇ ਨਾਲ ਚਲ ਰਿਹਾ ਪਰ ਜਿਹੜੇ ਗਰੀਬ ਆ ਰਹੇ ਬਾਈ ਤੁਸੀਂ ਦੇਖ ਲਓ ਹੁਣ ਦਾਵੇ ਕੀ ਆ ਤੇ ਹਾਲਾਤ ਕੀ ਆ ਬਿਲਕੁਲ ਬਾਈ ਜੀ ਹੋਰ ਹੀ ਖੜੇ ਆ ਤੁਸੀਂ ਤੁਹਾਡਾ ਠੀਕ ਆ ਬਾਈ ਸਾਰਿਆਂ ਦਾ ਮਿਲ ਕੇ ਤੁਹਾਨੂੰ ਡਾਕਟਰ ਵਗੈਰਾ ਮਿਲੇ ਤੁਹਾਨੂੰ ਹਾਂਜੀ ਕੰਮ ਕਰਦੇ ਤੁਸੀਂ ਅੱਛਾ ਅੱਛਾ ਠੀਕ ਹੈ ਤਾਂ ਮੈਂ ਕਿਹਾ ਪਤਨੀ ਪੇਸ਼ੈਂਟ ਹੀ ਹੋ ਤੁਸੀਂ ਪੇਸ਼ੈਂਟ ਨਹੀਂ ਗੱਡੀ ਚੱਲਦੀ ਆਪਣੀ ਹੈਲਥ ਕਵਰਡਨ ਠੀਕ ਹੈ ਠੀਕ ਉਹ ਤਾਂ ਫੇਰ ਤੁਸੀਂ ਵੈਸੇ ਵੀ ਨਹੀਂ ਬੋਲ ਸਕਦੇ ਹਾਂ ਠੀਕ ਹੈ ਚਲੋ ਕੋਈ ਨਹੀਂ ਤਾਂ ਜ਼ਰੂਰ ਜੀ ਇਹ ਜਿਹੜਾ ਹਸਪਤਾਲ ਦੇ ਵਿੱਚ ਬਹੁਤ ਮੁਸ਼ਕਲਾਂ ਆ ਰਹੀਆਂ ਇਹ ਇੱਕ ਨਹੀਂ ਸਰਕਾਰੀ ਹਸਪਤਾਲਾਂ ਦਾ ਲਗਭਗ ਜਿਹੜੇ ਸਿਵਲ ਨੇ ਉਹਨਾਂ ਦੇ ਵਿੱਚ ਜਿਹੜੀਆਂ ਸਾਨੂੰ ਮੁਸ਼ਕਲਾਂ ਦੇ ਬਾਬਤ ਫੋਨ ਆਉਂਦੇ ਰਹਿੰਦੇ ਆ ਤੇ ਅਸੀਂ ਲਗਾਤਾਰ ਕਵਰੇਜ ਕਰਦੇ ਰਹਿੰਦੇ ਆ ਜ਼ਰੂਰ ਕਹਾਂਗੇ ਸਿਸਟਮ ਨੂੰ ਸੁਧਾਰਨ ਦੀ ਲੋੜ ਹੈ ਅੱਜ ਅੱਜ ਹਸਪਤਾਲਾਂ ਨੂੰ ਤੁਸੀਂ ਕਹਿੰਦੇ ਹੋ ਜੀ ਬਹੁਤ ਵੱਡੇ ਹਸਪਤਾਲ ਦੇ ਦਿੱਤੇ ਜੀ ਬਹੁਤ ਵੱਡੀਆਂ ਪਰ ਨਹੀਂ ਕੱਲੇ ਪੇਂਟ ਜਾਂ ਇਹ ਰੈਨੋਵੇਸ਼ਨ ਨਾਲ ਨਹੀਂ ਸਰਨਾ ਡੰਡਾ ਦੇਣਾ ਪੈਣਾ ਸਿਸਟਮ ਨੂੰ ਸੁਧਾਰਨਾ ਪੈਣਾ ਸਿਸਟਮ ਉਹਦੋਂ ਹੀ ਸੁਧਰੂਗਾ ਜਦੋਂ ਅਸੀਂ ਕੋਈ ਸਖਤ ਕਦਮ ਚੁੱਕਾਂਗੇ। ਇਹ ਕੋਈ ਇਹ ਮੁੱਢਲੀ ਲੋੜ ਆ। ਬੰਦੇ ਦੀ ਹੈ ਨਾ ਜਿਹੜੀ ਸਿਹਤ ਆ ਸਿੱਖਿਆ ਇਹ ਮੁੱਢਲੀਆਂ ਲੋੜਾਂ। ਮੁੱਢਲੀਆਂ ਲੋੜਾਂ ਦੇ ਉੱਤੇ ਖਾਸ ਧਿਆਨ ਦੇਣ ਦੀ ਲੋੜ ਆ। ਸਰਕਾਰ ਹੋਰ ਬਹੁਤ ਸਾਰੇ ਕੰਮ ਕਰ ਰਹੀ ਆ। ਚੰਗਾ ਏ। ਤੁਸੀਂ ਕਰ ਰਹੇ ਹੋ ਤੁਹਾਡਾ ਸਵਾਗਤ ਹੈ ਅੱਜ ਸਾਡੇ ਇੱਥੇ ਵੋਟ ਕਲੱਬ ਖੁੱਲਿਆ। ਅਸੀਂ ਸਵਾਗਤ ਕਰਦੇ ਹਾਂ ਉਹਨਾਂ ਦਾ ਵੀ ਚਲੋ ਤੁਸੀਂ ਮਨੋਰੰਜਨ ਵਾਸਤੇ ਵੀ ਵਧੀਆ ਕੰਮ ਕਰ ਰਹੇ ਹੋ। ਪਰ ਵੋਟ ਕਿਸਤੀ ਵਿੱਚ ਜਦੋਂ ਕੋਈ ਜਾ ਕੇ ਤਾਂ ਬੈਠੂਗਾ ਜਾਂ ਇੱਥੋਂ ਨਿਕਲੂਗਾ ਹਸਪਤਾਲਾਂ ਦੇ ਵਿੱਚੋਂ। ਇੱਥੇ ਤਾਂ ਲੋਕਾਂ ਨੂੰ ਸਾਹ ਨਹੀਂ ਆ ਰਿਹਾ। ਇੱਥੇ ਲੋਕ ਦੁਖੀ ਖੱਜਲ ਹੋ ਰਹੇ ਆ ਇੱਥੇ ਤੰਗ ਹੋ ਰਹੇ ਪਰੇਸ਼ਾਨ ਹੋ ਰਹੇ ਕਿੰਨੇ ਦੁਖੀ ਹੋ ਕੇ ਜਾਂਦੇ ਕਿੰਨੀਆਂ ਬਦਸੀਸਾਂ ਦੰਦੇ ਲੋਕ ਉੱਥੇ ਤਾਂ ਕੋ ਤਾਂ ਜਾਊਗਾ ਇਹਨਾਂ ਨੂੰ ਪਹਿਲਾਂ ਇੱਥੇ ਸੁਖੀ ਕਰੋ ਲੋਕ ਉੱਥੇ ਕਿਸੀਆਂ ਦੇ ਆਨੰਦ ਮਾਣਨ ਜੋਗਾ ਤਾਂ ਹੋ ਜਾਣ ਫਿਰ ਤਾਂ ਲੋਕ ਬਹਿਣ ਕੇ ਅਸੀਂ ਸਲਾਗਾ ਕਰਦੇ ਆ ਜਿਹੜੇ ਚੰਦ ਰੁਸਤਾ ਚਲੋ ਤੁਸੀਂ ਉਹਨਾਂ ਲਈ ਕਰਤਾ ਪਰ ਇੱਧਰ ਵੀ ਸਰਕਾਰ ਜੀ ਧਿਆਨ ਦਿਓ ਜਿਹੜੇ ਨੁਮਾਇੰਦੇ ਸਰਕਾਰ ਦੇ ਅਸੀਂ ਬੜੇ ਦੁਖੀ ਹੋ ਕੇ ਇਹ ਗੱਲਾਂ ਕਹਿ ਰਹੇ ਆ ਤੰਗ ਹੋਇਆ ਬੰਦਾ ਫਿਰ ਉਲਝਰੂ ਬੋਲਦਾ ਕੋਈ ਮਾੜੇ ਸ਼ਬਦ ਕਹੇਗੇ ਤਾਂ ਉਹਦੇ ਲਈ ਮਾਫੀ ਪਰ ਲੋਕਾਂ ਦਾ ਗਰੀਬਾਂ ਦਾ ਕੁਝ ਬਣਾ ਦਿਓ ਤਾਂ ਕਿ ਕਿਸੇ ਦਾ ਬਿਲਕੁਲ ਸੋ ਤੁਹਾਨੂੰ ਆਰਾਮ ਦੇ ਨਾਲ ਦਵਾਈ ਵਗੈਰਾ ਮਿਲ ਗਈ ਹੈ ਜੀ ਦਵਾਈ ਤਾਂ ਮਿਲ ਗਈ ਜੀ ਹਾਂਜੀ ਦਵਾਈ ਦੋਰੇ ਰੋਜ਼ ਆਉਂਦੇ ਜੀ ਅਸੀਂ ਡੇਲੀ ਬਾਹਰੇ ਲਾਈਨਾਂ ਲੱਗੀਆਂ ਹੁੰਦੀਆਂ ਕੋਈ ਡਾਕਟਰ ਨਹੀਂ ਮੇ ਇੱਕ ਡਾਕਟਰ ਹੈ ਜੀ ਇੱਥੇ ਹੋਰ ਕੁਝ ਨਹੀਂ ਹੈਗਾ ਜੀ ਉਰੇ ਸਾਰੇ ਲੋਕ ਹੈਰਾਨ ਹੁੰਦੇ ਆ ਜੀ ਇੱਥੇ ਅੱਛਾ ਹਾਂਜੀ ਸਾਨੂੰ 15 20 ਦਿਨ ਹੋ ਗਏ ਠੀਕ ਹੋ ਮਦਿਆ ਨੂੰ ਕਦੇ ਕਹਿੰਦੇ ਆ ਜੀ ਅਲਟਰਾਸਾਉਂਡ ਲਿਆ ਕਦੇ ਕੁਛ ਲਿਆ ਉਹ ਬਾਜਾ ਜਦੋਂ ਆਉਂਦੇ ਜੇ ਛੁੱਟੀ ਆ ਜਾਂਦੀ ਜਗ੍ਹਾ ਤੇ ਡਾਕਟਰ ਨਹੀਂ ਆਏ ਹਾਂਜੀ ਮਤਲਬ ਕਿ ਜੇ ਤੁਸੀਂ ਆਪ ਆਉਂਦੇ ਹੋ ਤਾਂ ਸਵੇਰ ਨੂੰ ਆਉਂਦੇ ਤਾਂ ਸ਼ਾਮ ਤੱਕ ਪੈ ਜਾਂਦੀ 7 ਵਜੇ ਦੇ ਆਏ ਵੇ ਆ ਜੀ ਉਰੇ 7:30 ਵਜੇ ਦੇ ਖੜੇ ਆ ਜੀ ਅਸੀਂ ਲਾਈਨਾਂ 'ਚ ਹੁਣ ਆ ਹੁਣ ਲੈ ਕੇ ਆਏ ਆ ਜੀ 2:30 ਵੱਜ ਗਏ ਜੀ ਹਾਂ ਜੀ ਹੁਣ ਮਿਲੀ ਦਵਾਈ ਦਵਾਈ ਤਾਂ ਮਿਲ ਗਈ ਜੀ ਹੁਣ ਮਿਲ ਗਈ ਅੱਛਾ ਪਹਿਲਾਂ ਜਦੋਂ ਆਉਂਦੇ ਹੁੰਦੇ ਆ ਉਦੋਂ ਕੋਈ ਦਿੱਕਤ ਡਾਕਟਰ ਨਹੀਂ ਕਦੇ ਕੋਈ ਹੈ ਡਾਕਟਰ ਤਾਂ ਹੁੰਦੇ ਹੀ ਡਾਕਟਰ ਇੱਕੋ ਡਾਕਟਰ ਹੈ ਜੀ ਇੱਥੇ ਲਾਈਨਾਂ ਲੱਗੀਆਂ ਮੇਰੇ ਦਰਵਾਜ਼ੇ ਕੋਲ ਦੇਖੋ ਜੀ ਜਾ ਕੇ ਲੋਕ ਥੱਕੇ ਮਾਰਦੇ ਆਂ ਬੁਰਾ ਹਾਲ ਹੈ ਜੀ ਲੜਾਈ ਝਗੜੇ ਹੁੰਦੇ ਫਿਰ ਬਾਕੀ ਜੇ ਉਰੇ ਵੀ ਆਉਨੇ ਆ ਜੀ ਹੁਣ ਜੇ ਕਦੇ ਟੈਸਟ ਕੁਝ ਕਰਨੇ ਹੁੰਦੇ ਜੇ ਕਹਿੰਦੇ ਜੀ ਪੂਰੇ ਫ੍ਰੀ ਟੈਸਟ ਹੁੰਦੇ ਆ ਕਦੇ ਪੈਸੇ ਕੱਟ ਲੈਂਦੇ ਆ ਜੀ ਪ ਪਹਿਲਾ ਇੱਕ ਦਿਨ ਆਏ ਤੇ ਸਾਡੇ ਪੈਸੇ ਲੱਗੋ ਵੀ ਪੈਸਾ ਨਹੀਂ ਤਾਂ ਫ੍ਰੀ ਟੈਸਟ ਦੇ ਕਹਿੰਦੇ 30 ਰੁਪਏ ਸਾਡੇ ਕੱਟ ਲਈ ਪਹਿਲਾਂ ਅੱਛਾ ਹਾਂ ਜੀ ਹੁਣ ਤਾਰੀ ਦਾ ਬਾਈ ਦੇਖੋ ਹੁੰਦੀ ਆ ਵੀ ਖੱਜਲ ਖੁਆਰੀ ਹੁੰਦੀ ਖੱਜਲ ਖੁਆਰੀ ਬੰਦਾ ਚੱਲ ਲੈਂਦਾ ਬਾਈ ਮਾੜਾ ਮੋਟਾ ਚਲੋ ਲੈਣਾ ਤੇ ਲੱਗਣਾ ਉਹ ਵੀ ਬੰਦਾ ਚੱਲ ਲੈਂਦਾ ਔਖਾ ਔਖਾ ਹੋ ਕੇ ਬੰਦਾ ਚੱਲਦਾ ਹੀ ਆ ਅਸੀਂ ਵੀ ਚਲੋ ਕਰਾਈ ਟੈਸਟ ਬੰਦਾ ਚੱਲਦਾ ਹੀ ਆ ਪਰ ਜਿਹੜਾ ਆਹ ਚੀਜ਼ਾਂ ਜਦੋਂ ਹਨਾ ਬੰਦਾ ਦਰਦ ਦੁੱਖ ਨਹੀਂ ਝੱਲੇ ਜਾਂਦਾ ਬੰਦੇ ਤੋਂ ਖੱਜਲ ਖੁਆਰੀ ਚੱਲ ਲੈਂਦਾ ਬੰਦੇ ਨੂੰ ਟਾਈਮ ਟੂ ਟਾਈਮ ਇਲਾਜ ਤਾਂ ਮਿਲੇ ਉਹ ਜ਼ਰੂਰੀ ਹੁੰ

ਬਈ ਗਰੀਬ ਨੂੰ ਇੱਥੇ ਕੋਈ ਨਹੀਂ ਪੁੱਛਦਾ ਨਾ ਸਰਕਾਰਾਂ ਪੁੱਛਦੀਆਂ ਬਸ ਕਣਕ ਲੈ ਲਓ ਜੀ ਫ੍ਰੀ ਲੈ ਲਓ ਤੇ ਉਹ ਫ੍ਰੀ ਦੀ ਕਣਕ ਖਾ ਖਾ ਕੇ ਆਪਾਂ ਵੀ ਆਪਾਂ ਵੀ ਉਮੇ ਦੇ ਹੋ ਗਏ ਆ ਬਾਈ ਵੀ ਨਹੀਂ ਜੀ ਪਰ ਮੈਂ ਉਹੀ ਅੱਗੇ ਵੀ ਬਹੁਤ ਵਾਰ ਉਦਾਹਰਨ ਦਿੱਤੀ ਆ ਬਈ ਜੇ ਸਾਡੇ ਸਰਕਾਰ ਕਹੇ ਨਾ ਵੀ ਹੁਣ ਤੁਹਾਡੇ ਭਾਈ ਜੁੱਤੀਆਂ ਵਾਲੀ ਮਸ਼ੀਨ ਲੈ ਲੋਣੀ ਪੈਣੀ ਆ ਵੀ ਲੋਕ ਜ਼ਿਆਦਾ ਹੋ ਗਏ ਸਮਾਂ ਲੱਗਦਾ ਤੇ ਆਪਾਂ ਨੇ ਕਿਹਾ ਵੀ ਮਸ਼ੀਨ ਲਾ ਦਿਓ ਬਾਈ ਜੀ ਛੇਤੀ ਕਰੋ ਅਸੀਂ ਜੁੱਤੀਆਂ ਖਾ ਕੇ ਕੰਮ ਤੇ ਚੱਲੀਏ ਪਰ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸਰਕਾਰਾਂ ਨੂੰ ਲੋਕਾਂ ਵੱਲ ਧਿਆਨ ਦੇਣਾ ਚਾਹੀਦਾ ਤੇ ਲੋਕਾਂ ਨੂੰ ਵੀ ਜਾਗਰੂਕ ਹੋਣਾ ਚਾਹੀਦਾ ਇਹਨਾਂ ਲੀਡਰਾਂ ਨੂੰ ਵੀ ਸਵਾਲ ਕਰਿਆ ਕਰੋ ਜਦੋਂ ਤੁਸੀਂ ਸਰਕਾਰਾਂ ਬਣਾਉਂਦੇ ਹੋ ਜਿਹੜੇ ਮੁੱਦਿਆਂ ਤੇ ਬਣਾਉਂਦੇ ਹੋ ਫ੍ਰੀ ਦੀ ਸਕੀਮ ਆ ਆ ਗਈ ਜੀ ਉਹ ਆ ਗਈ ਹੁਣ ਲੈ ਲਓ ਫ੍ਰੀ ਇਲਾਜ ਇੱਥੇ ਕਹਿੰਦੇ ਆ ਜੀ ਪਰ ਇੱਥੇ ਬਾਰੀਉ ਨਹੀਂ ਆਉਂਦੀ ਕਹਿੰਦੇ ਕੀ ਕਰੋਗੇ ਤੁਸੀਂ ਫ੍ਰੀ ਨੂੰ ਦੋ ਪੈਸੇ ਲੱਗ ਜਾਣ ਕੋਈ ਗੱਲ ਨਹੀਂ ਪਰ ਸੁਵਿਧਾ ਤਾਂ ਸੁਵਿਧਾ ਵਰਗੀ ਹੋਵੇ ਨਾ ਪਤਾ ਲੱਗੇ ਵੀ ਸਹੂਲਤ ਹੈ ਸੋ ਤੰਗ ਪਰੇਸ਼ਾਨ ਹੋ ਰਹੇ ਨੇ ਰੂਪਨਗਰ ਹਸਪਤਾਲ ਦੇ ਵਿੱਚ ਤਾਂ ਇਹਦੇ ਵੱਲ ਸਰਕਾਰ ਨੂੰ ਜ਼ਰੂਰ ਤੇ ਆਉਣ ਦੇਣਾ ਚਾਹੀਦਾ ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ ਪੰਜਾਬੀ ਲੁਕਚਾਨਰ ਸੋ ਅਸੀਂ ਚੱਲਦੀ ਇੰਟਰਵਿਊ ਵਿੱਚ ਗੱਲ ਕੀਤੀ ਸੀ ਸਰਦਾਰ ਸਾਹਿਬ ਦੀ ਵੀ ਉਹਨਾਂ ਨੇ ਕਿਹਾ ਵੀ ਮੈਨੂੰ ਤਾਂ ਭਾਈ ਦਵਾਈ ਵੀ ਨਹੀਂ ਮਿਲੀ ਤੇ ਮੈਂ ਹੁਣ ਇਸ ਤਰ੍ਹਾਂ ਹੀ ਆਪਣੀ ਵਾਈਫ ਨੂੰ ਲੈ ਕੇ ਚੱਲਿਆ ਉਹ ਸਰਦਾਰ ਸਾਹਿਬ ਫੇਰ ਆ ਗਏ ਇੱਥੇ ਸਸੀ ਗਾਲ ਜੀ ਕਿੱਥੋਂ ਜੀ ਤੁਸੀਂ ਰੋਪੜ ਤੋਂ ਜੀ ਤੇ ਕਿਵੇਂ ਖੱਜਲਖੁਆਰ ਹੋਏ ਪਏ ਸੀ ਕਿ ਕਾਫੀ ਖੱਜਲ ਹੋਇਆ ਜੀ ਮਤਲਬ ਕੁਝ ਛੁੱਟੀਆਂ ਕਰਕੇ ਕੁਝ ਹੋਰ ਬਾਕੀ ਸਿਸਟਮ ਨਹੀਂ ਉਹਦਾ ਸਹੀ ਹੈਗਾ ਸਿਸਟਮ ਡਾਕਟਰ ਇੱਕਾ ਮਰੀਜ਼ ਸੈਂਕੜਿਆਂ ਦੇ ਹਿਸਾਬ ਨਾਲ ਹਾਂ ਤੇ ਇਹ ਸਾਡੀ ਸਰਕਾਰ ਆ ਜਿਹੜੀ ਇਹ ਫੋਟਾ ਤਰਵਾਈ ਜਾਂਦੀ ਆਪਣੀਆਂ ਕਦੇ ਜਾਗਰਤਾਂ ਦੇ ਜਾ ਕੇ ਚੱਲ ਜਾਂਦੇ ਆ ਫੋਟਾ ਤਰਾਨ ਕਦੇ ਕਿਸੇ ਦੇ ਚੱਲ ਜਾਂਦੇ ਕਦੇ ਕਿਤੇ ਚੱਲ ਜਾਂਦੇ ਆ ਕਹਿੰਦੇ ਸੀ ਐ ਕਰਤਾ ਸੀ ਉਹ ਕਰਤਾ ਕੁਝ ਹੋ ਕੁਝ ਨਹੀਂ ਰਿਹਾ ਇਲਾਕੇ ਦੇ ਵਿੱਚ ਕੋਈ ਚੀਜ਼ ਨਹੀਂ ਕੋਈ ਕੰਮ ਨਹੀਂ ਹੋ ਰਿਹਾ ਕੋਈ ਕੰਮ ਸਿਰੇ ਨਹੀਂ ਚੜਿਆ ਕੋਈ ਕੁਝ ਨਹੀਂ ਬਣ ਰਿਹਾ ਹੁਣ ਤੁਸੀਂ ਦਵਾਈ ਬਿਨਾਂ ਲਈ ਤੋਂ ਚੱਲੇ ਜੀ ਬਿਨਾਂ ਲਈ ਤੋਂ ਕਿਉਂ ਕਿਉਂਕਿ ਕੱਲ ਨੂੰ ਦੇਖਾਂਗੇ ਹੁਣ ਜੇ ਮਤਲਬ ਨੰਬਰ ਨਹੀਂ ਆਇਆ ਹੁਣ ਨੰਬਰ ਨਹੀਂ ਆਇਆ ਅੱਛਾ ਹਾਂ ਜੀ ਆਈ ਵਾਜੇ ਕਿੰਨੇ ਵਜੇ ਆਵੇ ਜੀ ਸਵੇਰ ਦੇ 10:30 ਵਜੇ ਦਾ ਸਵੇਰ 10:00 ਵਜੇ ਤੇ ਬੱਲੇ ਬੱਲੇ ਹਾਂ ਹੁਣ ਪੇ ਭੀੜ ਲੱਗੀ ਹੋਈ ਹੈ ਜੀ ਉੱਥੇ ਹੁਣ ਹੋ ਰਹਿ ਗਏ 10 10-15 ਬੰਦੇ ਰਹਿ ਗਏ ਵੈਸੇ ਹੁਣ ਫੇ ਲੈ ਕੇ ਜਾਇਓ ਦਵਾਈ ਮੈਡਮ ਮੇਰੀ ਨਿਕਲ ਗਈ ਹੁਣ ਅੱਛਾ ਹਾਂ ਜੀ ਮੈਡਮ ਨਿਕਲ ਗਏ ਹੁਣ ਉਹਨਾਂ ਨੂੰ ਛੱਡ ਕੇ ਆਇਆ ਮੈਂ ਡਿਊਟੀ ਜਾਣਾ ਸੀ ਉਹਨਾਂ ਨੂੰ ਅੱਛਾ ਕਿਸੇ ਦੇ ਤੁਸੀਂ ਡਰਾਈਵਰ ਸੀਗੇ ਨਹੀਂ ਡਰਾਈਵਰ ਨਹੀਂ ਮੇਰੀ ਮਿਸਿਸ ਤੁਹਾਡੇ ਮੈਸੇਜ ਅੱਛਾ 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 ਕੰਮ ਜਾਂਦੇ ਹੋ ਮਲਕੇ ਉਦੋਂ ਡਿਊਟੀ ਦਾ ਟਾਈਮ ਹੋ ਗਿਆ ਭਾਈ ਉਦੋਂ ਤੱਕ ਹੈ ਜੀ ਜਾਣਾ ਪਿਆ ਫਿਰ 8:00 ਦਾ 2:00 ਤੁਸੀਂ ਦੱਸਿਆ ਨਹੀਂ ਮਜਬੂਰੀ ਵੀ ਭਾਈ ਚਲੋ ਐ ਇੱਕ ਤਰਦੇ ਦਾ ਸੜਾ ਜੀ ਹੁਣ ਪਹਿਲੇ ਵੈ ਪਹਿਲੇ ਜਿਹੜੇ ਸੀ ਜਿਹੜੇ ਬਾਹਰ ਖੜੇ ਸੀ ਮਰੀਜ਼ ਉਹੀ ਰੋਲਾ ਬਹੁਤ ਪਾਉਂਦੇ ਸੀ ਵੀ ਆ ਜੀ ਅਸੀਂ ਹੈ ਕਾ ਨੰਬਰ ਕਾਤਾ ਸਾਡਾ ਨੰਬਰ ਉਹ ਹੋ ਗਿਆ ਨਾ ਉਹ ਹੋ ਗਿਆ ਰੋਲਾ ਵੀ ਪੈਂਦਾ ਇਹ ਡਾਕਟਰਾਂ ਦਾ ਵਾਅਦਾ ਕਰਨਾ ਚਾਹੀਦਾ ਇੱਥੇ ਹਾਂ ਜੀ ਇਸ ਕਰਕੇ ਡਾਕਟਰਾਂ ਦਾ ਵਾਅਦਾ ਚਾਹੀਦਾ ਜੀ ਡਾਕਟਰ ਘਟੋ ਘੜਾ 2000 ਤਿੰਨ ਡਾਕਟਰ ਚਾਹੀਦੇ ਮੈਡੀਕਲ ਚ ਤਾਕੇ ਲੋਕਾਂ ਨੂੰ ਮੈਡੀਸ਼ਨ ਵਾਲਾ ਇੱਕੇ ਹੋਣਾ ਹੈ ਨਾ ਦੇਖਣ ਵਾਲੇ ਉਹ ਪੇੜੀ ਇੱਕ ਵਾਰ ਇੱਕ ਹੈ ਵਿਚਾਰੀ ਮੈਡਮ ਇੱਕ ਮੈਡਮ ਆ ਉਹ ਮੈਡਮ ਲਵਲੀਨ ਕੌਰ ਜਿਹੜੇ ਆ ਨਵਨੀਤ ਕੌਰ ਅੱਛਾ ਹਾਂ ਉਹ ਮਤਲਬ ਉਹ ਬਚਾਰੇ ਹੈ ਮੈਡਮ ਸਹੀ ਆ ਚੰਗੇ ਆ ਡਾਕਟਰਾਂ ਦਾ ਦੇਖੋ ਅਸੀਂ ਲਾਜੇ ਤੇ ਕੋਈ ਇਤਰਾਜ਼ ਨਹੀਂ ਸਾਨੂੰ ਕਿਸੇ ਦੇ ਵੀ ਲਾਜੇ ਤੇ ਪਰ ਜਿਹੜਾ ਸਿਸਟਮ ਹੈ ਜੀ ਇਹ ਸਿਸਟਮ ਤਾਂ ਗਵਰਨਮੈਂਟ ਦਾ ਹੋਵਾ ਵੀ ਮਤਲਬ ਕਿ ਇਹ ਸਿਸਟਮ ਨਹੀਂ ਸਹੀ ਢੰਗ ਨਾਲ ਕਰ ਰਹੇ ਆਪਣੀਆਂ ਮਤਲਬ ਨੰਬਰ ਬਣਾ ਰਹੇ ਬਸ ਕਦੇ ਕਦੇ ਇਹ ਘਾਟਣ ਕਰਿਆ ਕਦੇ ਕਿਤੇ ਇਹ ਘਾਟਣ ਕਰਿਆ ਬਸ ਇਹ ਨੰਬਰ ਬਣਾ ਚ ਲੱਗੇ ਹੋਏ ਆ ਕੋਈ ਕਾਮਣੀ ਸਰੇ ਚੜਾ ਰਹੇ ਬਿਲਕੁਲ ਲੈਜੇ ਤੇ ਕੋਈ ਇਤਰਾਜ਼ ਨਹੀਂ ਪਰ ਜੇ ਡਾਕਟਰ ਵੀ ਐਸ ਕਰਕੇ ਕਰਦੇ ਜਿਵੇਂ ਹੁਣ ਪਹਿਲਾਂ ਪਤਾ ਲੱਗਿਆ ਸੀ ਇੱਕ ਡਾਕਟਰ ਕਹਿੰਦਾ ਜੀ ਵੀ ਇੱਥੇ ਹੋਣੀ ਹੈ ਬਾਹਰ ਆ ਕੇ ਮੇਰੇ ਕੋਲੇ ਆ ਜਾਓ ਤੁਸੀਂ ਬਾਹਰ ਆ ਕੇ ਮੈਂ ਤੁਹਾਡੀ ਸੇਵਾ ਕਰ ਦਿੰਦਾ 35-40 ਹਜ਼ਾਰ ਦੇ ਵਿੱਚ ਫਿਰ ਆਪਰੇਸ਼ਨ ਕਹਿੰਦੇ ਉਹਨਾਂ ਹੀ ਬਾਹਰ ਆ ਕੇ ਕਰਤਾ ਸੀਗਾ ਤੇ ਇਸ ਤਰ੍ਹਾਂ ਵੀ ਨਹੀਂ ਹੋਣਾ ਚਾਹੀਦਾ ਵੀ ਤੁਸੀਂ ਲੈਜਾ ਆਪਣਾ ਠੀਕ ਰੱਖੋ ਲੋਕਾਂ ਨੂੰ ਦਿਖਾਈ ਜਾਵੇ ਜੀ ਅਸੀਂ ਬਹੁਤ ਪਲਾਈਟ ਆ ਪਰ ਕੰਮ ਦੂਜੇ ਪਾਸੇ ਨੂੰ ਕਰੀ ਜਾਓ ਉਹ ਵੀ ਨਹੀਂ ਹੋਣਾ ਚਾਹੀਦਾ ਸੋ ਸਰਦਾਰ ਜੀ ਨਾਲ ਅਸੀਂ ਗੱਲਬਾਤ ਕੀਤੀ ਜਿਨ੍ਹਾਂ ਦੇ ਵੀ ਅਸੀਂ ਇੰਟਰਵਿਊ ਦੇ ਵਿੱਚ ਗੱਲ ਵੀ ਕੀਤੀ ਸੀਗੀ ਜੀ ਸਤਿ ਸ਼੍ਰੀ ਅਕਾਲ ਸਰ ਮੈਂ ਜਗਦੀਪ ਸਿੰਘ ਥਲੀ ਬੋਲ ਰਿਹਾ ਜੀ ਸੀਐਮਏ ਸਾਹਿਬ ਕੋਲ ਗਏ ਸੀਗੇ ਜੀ ਉਹਨਾਂ ਨੇ ਤੁਹਾਡੇ ਨਾਲ ਗੱਲਬਾਤ ਕਰਨ ਨੂੰ ਸਾਨੂੰ ਕਿਹਾ ਜੀ ਹਾਂਜੀ ਹਾਂਜੀ ਮੈਂ ਪਹਿਲਾਂ ਵੀ ਤੁਹਾਨੂੰ ਕਾਲ ਕੀਤੀ ਸੀਗੀ ਪਰ ਮੈਂ ਹੁਣ ਤੁਹਾਨੂੰ ਆਨ ਰਿਕਾਰਡ ਲੈ ਰਹੇ ਹਾਂ ਜੀ ਹਾਂਜੀ ਹਾਂਜੀ ਤੇ ਇੱਕ ਨਾ ਪਤਾ ਲੱਗਿਆ ਸੀਗਾ ਜੀ ਜਿਵੇਂ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਆਪਰੇਸ਼ਨ ਥੀਏਟਰ ਦੀ ਕਹਿੰਦੇ ਰੈਨੋਵੇਸ਼ਨ ਹੋਣੀ ਆ ਜੀ ਇਸ ਕਰਕੇ ਮਰੀਜ਼ਾਂ ਨੂੰ ਅੱਜ ਤੋਂ 1 ਮਹੀਨਾ ਪਹਿਲਾਂ ਬੁਲਾਇਆ ਸੀ ਜਿਨ੍ਹਾਂ ਨੂੰ ਅੱਜ 15 ਤਰੀਕ ਦੇ ਕੇ ਜੀ ਉਹਨਾਂ ਨੂੰ ਅੱਜ ਤੋਂ 1 ਮਹੀਨੇ ਦੀ ਫੇਰ ਡੇਢ ਦੇ ਦਿੱਤੀ ਜੀ ਕਹਿੰਦੇ ਆਪਰੇਸ਼ਨ ਥੀਏਟਰ ਦੀ ਜਿਹੜੀ ਰ ਐਕਚੁਅਲੀ ਨਾ ਉਹ ਸਾਡੇ ਨਾਲ ਜੇ ਹੁਣੇ ਸਾਨੂੰ ਵੀ ਪਤਾ ਚੱਲਿਆ ਵੀ ਉਹਪਰੇਸ਼ਨ ਨਹੀਂ ਨਾ ਰੇਨੋਵੇਸ਼ਨ ਕਰਨੀ ਆ ਉਹ ਕੰਡੀਸ਼ਨ ਡੈਟਰ ਦੀ ਤਾਂ ਪਤਾ ਲੱਗਿਆ ਜੀ ਅੱਜ ਹੀ ਮਤਲਬ ਕੱਲ ਤੋਂ ਪਤਾ ਲੱਗਿਆ ਅੱਛਾ ਜੀ ਹਾਂਜੀ ਹਾਂਜੀ ਕੱਲ ਪਰਸੋਂ ਤੋਂ ਪਤਾ ਲੱਗਿਆ ਹੈ ਠੀਕ ਹੈ ਜੀ ਤੇ ਹਾਂਜੀ ਤੇ ਉਹ ਇਸ ਕਰਕੇ ਨਾ ਉਹ ਪ੍ਰੋਬਲਮ ਆ ਤੇ ਬਾਕੀ ਅਸੀਂ ਦੇਖਾਂਗੇ ਕੋਈ ਨਹੀਂ ਜਿਹੜੇ ਦੂਰਦੀਨ ਵਾਲੇ ਆ ਉਹ ਅਸੀਂ ਨਹੀਂ ਕਰਾਂਗੇ ਹੱਥ ਹਲੇ ਪ੍ਰੋਜੈਕਟ ਜਿਹੜਾ ਉਹਨਾਂ ਦਾ ਤਦਾਂ ਇਹ ਪ੍ਰਵਲਗਤਵਾ ਦਾ ਪੁਛੀ ਸੀ ਇਹ ਨਹੀਂ ਹੁੰਦਾ ਜੀ ਵੀ ਜਦੋਂ ਰੈਨੋਵੇਸ਼ਨ ਹੋਣੀ ਆ ਤਾਂ ਇੱਕ ਟੈਂਪਰੇਰੀ ਓਟੀ ਹੋਵੇ ਜੀ ਜਾਂ ਫਿਰ ਜਿਵੇਂ ਪਿੱਛੇ ਛੁੱਟੀਆਂ ਸੀਗੀਆਂ ਜੀ ਉਹਨਾਂ ਨੇ ਕਿਹਾ ਸੀਗਾ ਪਿਛਲੇ ਜਦੋਂ ਮਹੀਨੇ ਆਏ ਸੀਗੇ ਜੀ ਉਹ 15 ਮਾਰਚ ਨੂੰ ਕਹਿੰਦੇ ਵੀ ਹੁਣ ਛੁੱਟੀਆਂ ਆ ਮਹੀਨਾ ਵੀ ਕੁਝ ਸਟਾਫ ਵੀ ਛੁੱਟੀ ਤੇ ਰਹਿਣਾ ਇਸ ਕਰਕੇ ਤੁਸੀਂ 15 April ਨੂੰ ਆਇਓ ਤੇ ਇਹ ਜਿਹੜੀਆਂ ਛੁੱਟੀਆਂ ਸੀਗੀਆਂ ਨੀ 15 ਜਾਂ ਮਹੀਨੇ ਦੀਆਂ ਚੱਲੀਆਂ ਜਾਂ ਇਹ 20 ਦਿਨ ਜੋ ਵੀ ਬਕਵਾ ਸੀਗਾ ਜੀ ਵੀ ਉਹਦੇ ਵਿੱਚ ਰੈਨੋਵੇਸ਼ਨ ਕੀਤੀ ਜਾਂਦੀ ਜੀ ਕੀ ਇੱਕਲੀ ਨਾ ਇੰਜੀਨੀਅਰਿੰਗ ਵਿੰਗ ਹੁੰਦਾ ਸਾਡਾ ਇੱਥੇ ਹੀ ਨਾ 25 ਨੰਬਰ ਰੂਮ ਚ ਬੈਠਦੇ ਨੇ ਉਹ ਤੇ ਪੰਜਾਬ ਹਲ ਸਿਸਟਮ ਕਾਰਪੋਰੇਸ਼ਨ ਦਾ ਇੰਜੀਨੀਅਰਿੰਗ ਹੁੰਦਾ ਹੈ ਇੱਕ ਇਹ ਉਹਨਾਂ ਦਾ ਕੰਮ ਹੁੰਦਾ ਹੈ ਪਰ ਉਹ ਗਰੀਬ ਲੋਕ ਤਰਾ ਤਰਾ ਕਰਦੇ ਸਰ ਇੱਥੇ ਬਹੁਤ ਬੁਰਾ ਹਾਲ ਵਿਚਾਰਿਆਂ ਦਾ ਕਿੱਥੇ ਜਾਣਗੇ ਚਲੋ ਕੋਈ ਬੰਦਾ ਤਾਂ ਬਾਹਰ ਕਰਵਾ ਲੂਗਾ ਪ੍ਰਾਈਵੇਟ ਪਰ ਬਾਕੀ ਕੀ ਕਰਨਗੇ ਜੀ ਹਾਂਜੀ ਨਹੀਂ ਕੋਈ ਨਹੀਂ ਉਹ ਅਸੀਂ ਕਰਾਂਗੇ ਵਾਤਵਾਰ ਕੋਸ਼ਿਸ਼ ਵੀ ਉਹ ਆਪਰੇਸ਼ਨ ਚਾਲੂ ਰੱਖਿਆ ਜਾਣ ਤੇ ਜਿਨ੍ਹਾਂ ਨੂੰ ਹੁਣ ਭੇਜ ਦਿੱਤਾ ਗਿਆ ਜੀ ਵਾਪਸ ਜਮੀਨੇ ਦਾ ਸਮਝ ਐਨੀ ਕੋਈ ਉਹਨਾਂ ਦਾ ਸਾਨੂੰ ਪੁੱਛਿਆ ਕਿ ਨਹੀਂ ਮੋਬਾਈਲ ਨੰਬਰ ਲੈ ਲਿਆ ਉਹਨਾਂ ਦੇ ਜੇਕਰ ਜਿੱਦਾਂ ਸਾਨੂੰ ਥੋੜਾ ਕਲੈਰੀਫਾਈ ਹੁੰਦਾ ਵੀ ਉਹ ਦੱਸ ਦੇ ਕਿੰਨਾ ਟਾਈਮ ਚ ਉਹ ਕਰ ਦੇਵਗੇ ਰਿਪੇਅਰ ਉੱਦੀ ਕਿਸੇ ਰਿਕਨਸੈਂਸ ਮੈਨੂੰ ਦੇ ਦੇ ਦਿਆਂਗੇ ਅੱਛਾ ਜੀ ਅਜੇ ਨਾ ਐਗਜੈਕਟ ਉਹਨੇ ਸਾਨੂੰ ਦੱਸਿਆ ਨਹੀਂ ਵੀ ਕਿੰਨਾ ਟਾਈਮ ਉਹਨਾਂ ਨੂੰ ਲੱਗੇਗਾ ਅੱਛਾ ਜੀ ਰਿਕਨਸੈਂਸ ਕਰਾਂਗਾ ਹਾਂ ਜੀ ਨੀ ਸਰ ਇਹ ਤਾਂ ਫਿਰ ਕੋਈ ਨਹੀਂ ਵੀ ਰੈਨਿਊਏਸ਼ਨ ਹੋਣੀ ਪਰ ਕਿੰਨਾ ਟਾਈਮ ਲੱਗੂਗਾ ਹੁਣ ਤੁਸੀਂ ਐਸਐਮਓ ਜੀ ਇੱਧਰ ਸੀਐਮਓ ਸਾਹਿਬ ਕਹਿੰਦੇ ਮੈਨੂੰ ਨਹੀਂ ਪਤਾ ਜੀ ਹੈਗਾ ਨਹੀਂ ਉਹ ਐਕਚੁਅਲੀ ਉਹਨਾਂ ਇੰਜੀਨੀਅਰ ਉਹਨਾਂ ਐਸਜੀਐਮ ਉਹਨਾਂ ਨਾਲ ਤੁਸੀਂ ਕੋਰਸ ਸਾਹਿਬ ਬੈਠੇ ਹੋਏ ਸੀ ਉਹ ਕਹਿੰਦੇ ਅਸੀਂ ਆਨੇ ਤੁਹਾਡੇ ਕੋਲ ਤੇ ਅਜੇ ਤੱਕ ਨਾ ਮੇਰੇ ਕੋਲ ਆਏ ਨਹੀਂ ਇਧਰ ਹੁਣ ਐਸਜੀਐਮ ਸਾਹਿਬ ਦੀ ਵੀ ਨਹੀਂ ਜੀ ਜਿਵੇਂ ਤੇ ਜਵਾਬ ਆ ਰਹੇ ਫਿਰ ਉਸ ਸਾਹਿਬ ਨਾਲ ਤਾਂ ਫਿਰ ਤੁਹਾਨੂੰ ਸਪਾਈ ਸੇਵਕਾਂ ਦੀ ਬਾਈਟ ਕਰ ਲੈਣੀ ਚਾਹੀਦੀ ਜੀ ਕਿਉਂਕਿ ਜਿਹੜੇ ਜੇ ਮੇਨ ਮੇਜਰ ਜਿਹੜੇ ਅਥਾਰਟੀ ਤੇ ਬੈਠੇ ਸਰ ਉਹਨਾਂ ਨੂੰ ਨਹੀਂ ਇਹ ਗੱਲ ਪਤਾ ਜੀ ਤਾਂ ਇਹ ਠੀਕ ਵੀ ਲੱਗਦਾ ਨਹੀਂ ਸਰ ਅਸੀਂ ਕਹਿਣਾ ਨਹੀਂ ਚਾਹੁੰਦੇ ਹੌਸਪੀਟੈਲ ਦੇ ਵਿੱਚ ਤੁਹਾਨੂੰ ਅਸਲੀ ਹੈ ਨਾ ਇੰਜੀਨੀਅਰਿੰਗ ਵਿੰਗ ਦੇ ਹੁੰਦਾ ਹੁੰਦਾ ਪਾਰਟ ਹੀ ਸਾਡਾ ਨਹੀਂ ਹੁੰਦਾ ਨਾ ਤੇ ਉਹਨਾਂ ਨੇ ਸਾਨੂੰ ਇਨਫੋਰਮ ਕਰਨਾ ਹੁੰਦਾ। ਉਹ ਉਮੀਦ ਕਰਦੇ ਹਾਂ ਸਰ ਬੇ ਗਰੀਬ ਲੋਕ ਜਿਹੜੇ ਖੱਜਲ ਨਹੀਂ ਹੋਣਗੇ। ਹਾਂਜੀ ਹਾਂ ਜੀ ਇਹ ਪ੍ਰੋਗਰਾਮ ਸਾਡੇ ਕੋਲ ਪੂਰੀ ਕੋਸ਼ਿਸ਼ ਹੋएगी ਵੀ ਨਾ ਖੱਜਲ ਖਵਾ ਹੋਵੇ। ਅਸੀਂ ਟੈਂਪਰੇਰੀ ਕੋਈ ਨਾ ਕੋਈ ਉਹ ਭੇਜ ਕੇ ਤੁਰਦਾ ਹਲ ਕਰਕੇ ਉਹਨਾਂ ਦਾ ਕਰਾਂਗੇ ਹੱਲ। ਸ਼ੁਕਰੀਆ। ਹਾਂਜੀ। ਹਾਂਜੀ। ਸੋ ਬਿਲਕੁਲ ਐਸੀ ਐਸਐਮਓ ਸਾਹਿਬ ਜਿਨ੍ਹਾਂ ਦੇ ਨਾਲ ਗੱਲਬਾਤ ਹੋਈ ਹੈ। ਜਿਨ੍ਹਾਂ ਨੇ ਕਿਹਾ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਪਰ ਇਹ ਪਹਿਲਾਂ ਤੋਂ ਹੀ ਹੋਣਾ ਚਾਹੀਦਾ ਭੁਪਿੰਦਰ ਸਿੰਘ ਜੀ ਨਾਲ ਗੱਲਬਾਤ ਅਸੀਂ ਕੀਤੀ ਹੈ ਪਰ ਸਿਸਟਮ ਵੀ ਬਹੁਤ ਵੱਡੀ ਖਰਾਬੀ ਹੈ ਜਿਹਦੇ ਕਰਕੇ ਆਮ ਲੋਕਾਂ ਨੂੰ ਗਰੀਬ ਲੋਕਾਂ ਨੂੰ ਖੱਜਲ ਹੋਣਾ ਪੈਂਦਾ ਤੇ ਇਹ ਖੱਜਲ ਖੁਆਰੀ ਨੂੰ ਬੰਦ ਕਰਨ ਦੇ ਲਈ ਸਰਕਾਰ ਨੂੰ ਸਖਤ ਕਦਮ ਚੁੱਕਣੇ ਚਾਹੀਦੇ ਆ ਕਿਉਂਕਿ ਸੇਤ ਸਿੱਖਿਆ ਦੀ ਗੱਲ ਕਰਕੇ ਸਰਕਾਰਾਂ ਬਣਦੀਆਂ ਨੇ ਇਹ ਚੀਜ਼ਾਂ ਕਰਕੇ ਸਰਕਾਰਾਂ ਸੱਤਾ ਦੇ ਵਿੱਚ ਆਉਂਦੀਆਂ ਨੇ ਮਕਾਨ ਦੇਾਂਗੇ ਜੀ ਰੋਟੀ ਦੇਾਂਗੇ ਸੇ ਚੰਗੀ ਦਿਆਂਗੇ ਸਿੱਖਿਆ ਬੱਚਿਆਂ ਚੰਗਾ ਦਿਆਂਗੇ ਜਦੋਂ ਮੁੱਢਲੀਆਂ ਚੀਜ਼ਾਂ ਇਨੀ ਤੁਹਾਡੀਆਂ ਪੂਰੀਆਂ ਫਿਰ ਤੁਸੀਂ ਫੇਲ ਸਰਕਾਰਾਂ ਦੇ ਵਿੱਚ ਆ ਜਾਂਦੇ ਹੋ ਤਾਂ ਆਪਣੇ ਆਪ ਦੀ ਜਿਹੜੀ ਇਹ ਨਲਾਇਕੀ ਹੋ ਰਹੀ ਹੈ ਲਗਾਤਾਰ ਤਾਂੋਂ ਤੋਂ ਬਚਣ ਦੇ ਲਈ ਸਿਸਟਮ ਨੂੰ ਸੁਧਾਰਨ ਦੇ ਯਤਨ ਕੀਤੇ ਜਾਣ ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ ਪੰਜਾਬੀ ਲੋਕ ਚੈਨਲ